ਓਹੋ, ਉਹ ਸਹੇਲੀ ਦੇ ਪਿਓ 'ਚ ਤੇ ਆਪਣੇ ਪਿਓ 'ਚ ਕੋਈ ਫਰਕ ਨਹੀਂ ਹੈਗਾ। ਜੇ ਆਪਾਂ ਕੋਈ ਕੰਮ ਵਿੱਢਣਾ ਹੋਵੇ, ਤਿੰਨ ਦਿਨ ਪਹਿਲਾਂ ਬਾਪੂ ਦੀ ਚੌਂਕੀ ਭਰਨੀ ਪੈਂਦੀ ਹੈ, ਫਿਰ ਕਿਤੇ ਜਾ ਕੇ ਤੀਜੇ ਦਿਨ ਕੰਮ ਸਿਰੇ ਹੁੰਦਾ। ਹੁਣ ਤੂੰ ਤਿੰਨ ਚਾਰ ਦਿਨ ਪੁੱਤ ਪਹਿਲਾਂ ਦੱਸਣਾ ਸੀ।
ਆ ਆ ਤੇਰਾ ਆ ਬੇੜਾ ਬੇੜਾ ਤੇਰਾ ਇਹ ਦਾ ਨਹੀਂ ਗਾਲ ਤੇ ਗਾਲ ਤੇ ਬਸ ਮੇਰੇ ਹੱਥ ਨਾ ਲਾਇਓ, ਮੇਰੇ ਕੋਈ ਹੱਥ ਨਾ ਲਾਇਓ, ਸਾਰਾ ਟੱਬਰ ਅੱਡ ਹੋ ਜਾਊ। ਮੈਂ ਤਾਂ ਅੱਡ ਹੁੰਨਾ ਸਾਰਾ
ਹੋਰ ਮਰ ਜੂਗਾ ਅੱਠ ਵਾਲਾ ਤੋਂ ਮਰ ਜੂਗਾ ਹੁਣ।
ਮੈਂ ਸੁਣ ਲੈਣਾ ਭਰਜਾਈ, ਕੀ ਸੁਣਾਉਣਾ ਹੈ? ਜਿਹੜਾ ਤੇਰੀ ਗੱਲ ਨਹੀਂ ਸੁਣਦਾ ਉਹਦੇ ਤਾਂ ਤੂੰ ਮਗਰ ਮਗਰ ਫਿਰਦੀ ਐ, ਔਰ ਜਿਹੜਾ ਤੇਰਾ ਗੱਲ ਸੁਣਨ ਨੂੰ ਫਿਰਦਾ ਹੈ, ਉਹਦੇ ਕਣੀ ਤੂੰ ਜੁੱਤੀਆਂ ਲੈ ਲੈ ਪੈਣੀ ਐ। ਹੈਂ?
ਅੰਗਰੇਜ਼ੀ ਫਿਰ ਪੰਜਾਬੀ ਚ।
ਲਿਖੂੰਗੀ ਤਾਂ ਪੰਜਾਬੀ ਚ ਬੇਬੇ ਨਾ, ਉਹੀ ਅੱਖਰ ਤਾਂ ਪੰਜਾਬੀ ਚ, ਫਿਰ ਇਹ ਕਹੂਗੀ ਉਹ ਕੀ ਕਹਿੰਦੇ ਨੇ ਵਨ ਟੂ ਚ ਸਮਝ ਆਉਂਦੇ ਨੇ ਇਹਨਾਂ ਨੂੰ।
ਕਾਹਨੂੰ ਮੈਂ ਪੰਜਾਬੀ ਚ ਪੜ੍ਹੀ ਨਹੀਂ ਭਾਬੀ, ਕੀ ਕਰੀ ਜਾਨੀ ਐ ਤੂੰ?
ਮੇਰੇ ਸਾਲੇ ਦਾ ਡੈਂਡ ਕੇ ਜਿਹਨੇ ਬਾਂਹ ਦੁਖਣ ਲਾ ਦਿੱਤੀ, ਕਦੇ ਆਹ ਬਾਂਹ ਚ ਕਦੇ ਉਹ ਬਾਂਹ ਚ।
ਆ ਕੀ ਬਾਪੂ?
ਓਹੋ, ਤੇਰੀ ਮਾਂ ਕਿੱਥੇ ਪਤਾ ਉਹਨੂੰ ਬੁਲਾ ਸੁੰਦਰੀ ਨੂੰ।
ਓਹੋ, ਕੀ ਹੋ ਗਿਆ? ਕਾਹਤੋਂ ਟੰਕੀ ਆਉਣਾ ਇਹਦੇ ਤੇ? ਦੱਸ।
ਅੱਗ ਹੈਗੀ ਆ ਚੁੱਲ੍ਹੇ 'ਚ?
ਕੀ ਗੱਲ ਮਚਾ ਦੂੰਗੀ ਤੇ ਮੱਚਣਾ ਹੈ?
ਹੋਰ ਮਚਾ ਕੇ ਤਾਂ ਰਾਜੀ ਆ ਮੇਰੇ ਸਾਲੇ ਦੀ, ਤਾਂ ਹੀ ਨਾ ਤੇਰੇ ਤੇ ਆਉਂਦੇ ਦੀ ਪਈ ਜਾਂਦੀਆਂ ਨੇ। ਦੇਖ ਕੇ ਮੈਂ ਬਾਅਦ ਉਹ ਦੜਕ ਦੜਕ ਕੇ ਤੇਰੇ ਤੇ ਤਾਂ ਆਪਦੇ ਦੀ ਪਈ ਜਾਂਦੀਆਂ ਨੇ।
ਕਾਹਨੂੰ?
ਕਿਸੇ ਨੂੰ ਮੱਚ ਮਚਾਵੇਂਗੀ?
ਮੇਰੇ ਤੇ ਕਿਆ ਪਈਆਂ ਨੇ? ਮੈਨੂੰ ਐ ਦੱਸ ਦੇ ਕੀ ਗੱਲ ਹੋ ਰਹੀ ਹੈ, ਕਿਉਂ ਤਪਤ?
ਹਾਂ, ਅੱਗ ਕੀ ਇਹਨੂੰ ਆਇਓ ਅੱਗ ਥਾਈ ਕਰਦੇ, ਵਧੀਆ ਸੁੱਖ ਮਨ ਕਰਦੇ। ਤੁਸੀਂ ਹੱਥ ਹੀ ਨਾ ਲਾਓ, ਮੈਂ ਆਪ ਹੀ ਕਰ ਲੂੰ ਮੈਂ ਚਾਹੇ।
ਕੀ ਹੋ ਗਿਆ ਬਾਪੂ?
ਹਾਂ,
ਇਹਦੇ ਚ ਤਾਂ ਚਾਹ ਭੇਜੀ ਐ ਘਰੋਂ।
ਚਾਹ ਭੇਜੀ ਕਿਹਦੇ ਹੱਥ ਹੈ? ਹੈਂ,
ਡਾਕਟਰ ਦੇ ਹੱਥ।
ਡਾਕਟਰ ਦੇ ਹੱਥ ਭੇਜੇ ਤੇਰੀ ਨੂੰਹ ਨੇ, ਲਾਡਲੀ ਨੇ।
ਹਾਏ ਹਾਏ, ਲੈ।
ਭੇਜੀ ਕਿਹਦੇ ਹੱਥ ਹੈ? ਹੈਂ, ਨਾ ਤੈਨੂੰ ਐ ਨਹੀਂ ਅਕਲ ਸੁੱਟਲੇ ਮੇਰੇ ਸਾਲੇ ਦਾ ਧੌਲੇ ਆ ਕੇ ਤੇਰੇ, ਤੈਨੂੰ ਮਾੜੀ ਮੋਟੀ ਸੁ- ਅਕਲ ਹੈ ਨਹੀਂ ਕਿ ਨਾ?
ਤੇਰੀ ਨੂੰਹ ਨੇ ਭੇਜੀ ਆ, ਉਹਨੂੰ ਪੁੱਛ ਲੈ। ਹਾਂ,
ਮੈਨੂੰ ਐਂ ਦੱਸ। ਉਹ ਡਾਕਟਰ ਦੇ ਹੱਥ ਭੇਜਤੀ ਚਾਹ, ਉਹ ਕਹਿੰਦਾ ਮੈਂ ਬੁੜੀ ਦੇ ਬੋਤਲ ਲਾ ਕੇ ਆਇਆ ਵਸਾਬ ਵਾਲੀ ਨਾਲ, ਵਸਾਬ ਵਾਲੀ ਨਾਲ ਹੀ ਕਹਿੰਦਾ ਬਦਲੀ ਆ ਮੈਂ ਤਾਂ। ਲੈ ਦੇਖ ਲੈ।
ਨਾ ਮੈਨੂੰ ਐ ਦੱਸ, ਇਹ ਚ ਮੇਰਾ ਕੀ ਕਸੂਰ ਆ? ਮੈਂ ਤਾਂ ਮੰਜੇ 'ਚ ਪਈਆਂ, ਤੇਰੀ ਨੂੰਹ ਨੇ ਫੜਾਈ ਐ, ਉਹਨੂੰ ਬੋਲ ਮਾਰ।
ਹਾਂ, ਮੈਨੂੰ ਪਾ ਦੇ ਮੰਜੇ 'ਚ, ਮੈਨੂੰ ਪਾ ਦੇ ਮੰਜੇ 'ਚ, ਬਰਾਬਰ ਬਹਿ ਜਾਂਗੇ ਦੋਨੇ ਮੰਜੇ ਲਾ ਕੇ।
ਹੂੰ,
ਇਹੀ ਭਾਲਦੀ ਐ ਡਾਕਟਰ ਨੇ,
ਫੇਰ
ਆਹੀ ਕਰਤੂਤ ਆ ਤੇਰੀ।
ਡਾਕਟਰ ਦਾ ਖਾਣ ਬਣ ਜੂ, ਘਰ ਬਣ ਜੂ ਡਾਕਟਰ ਦਾ।
ਕਿਉਂ ਰੌਲਾ ਪਾਇਆ? ਫੇਰ ਕੀ ਹੋ ਗਿਆ ਜੇ ਡਾਕਟਰ ਨਾਲ ਹੀ ਬਦਲ ਕੇ ਆਇਆ ਸੀਗਾ? ਰੋਗ ਹੈ, ਕਿਸੇ ਨੂੰ ਵੀ ਲੱਗ ਸਕਦਾ ਹੈ।
ਦੇਖ ਲੈ ਕਿਵੇਂ ਮੇਰੇ ਗਲ ਪੈਂਦਾ ਹੈ।
ਰੋਗ ਫਿਰ ਇਹ ਤਾਂ ਹੁਣ ਪਤਾ ਹੀ ਨਹੀਂ ਹੁੰਦਾ ਲਾ ਕੇ ਤਾਂ ਕਿੱਥੋਂ, ਮੈਨੂੰ ਤਾਂ ਐ ਲੱਗਦਾ ਉਹਨਾਂ ਦੀ ਬੁੜੀ ਤੇ ਦੂਆ ਹੈ।
ਨਾ ਦੇ ਲੈ,
ਹੋਰ ਹੁਣ ਇਹਦਾ ਕੀ ਪਤਾ ਕਿੱਥੋਂ ਲੱਗ ਜੇ ਬਿਮਾਰੀ, ਇਹ ਤਾਂ ਪਰਹੇਜ਼ ਕਰਨਾ ਚਾਹੀਦਾ ਵੀਰ। ਮੈਂ ਤਾਂ ਬਹੁਤ ਡਰਦਾ ਇਹ ਚੀਜ਼ਾਂ ਤੋਂ। ਮੈਂ ਤਾਂ ਕਦੇ ਸਿਰ ਦੁਖਦੇ ਦੀ ਗੋਲੀ ਲੈਤੀ, ਉਹਦੇ ਉਹਨੇ ਦਵਾਤਾ ਲਾਂਬਾ
ਦੇਖ ਲੈ
ਹੁਣ ਡੋਲ ਹੁਣ ਡੋਲ ਨਹੀਂ ਚ ਕੁਛ ਵੜ ਗਿਆ ਹੈ।
ਡਾ। ਇਹਦਾ ਕੀ ਪਤਾ ਬੜੇ ਹੱਥਾਂ ਤੋਂ ਹੀ ਕਰੋਨਾ ਫੈਲ ਰਿਹਾ ਦੀ, ਫੈਲ ਰਿਹਾ ਦੀ ਹੱਥਾਂ ਤੋਂ। ਉਦੋਂ ਕਹਿੰਦੇ ਸੀ ਵੀ ਪੰਜ ਮੀਟਰ ਦੀ ਐ ਦੂਰੀ ਬਣਾ ਕੇ ਰੱਖੋ। ਮੈਂ ਤਾਂ ਐਂ ਰੱਖਦਾ।
ਬੇ ਫਿਰ ਮੈਂ ਕਾਹਨੂੰ ਫੜਾਈ ਐ ਚਾਹ? ਮੈਂ ਨਹੀਂ ਫੜਾਈ, ਤੇਰੀ ਨੂੰਹ ਨੇ ਫੜਾਈ ਐ, ਸੁਣ ਤਾਂ ਲੈ ਕਰ ਚੌਰਿਆ।
ਹਾਂ, ਨੂੰ ਮਾਰਾ ਹੱਕ, ਉਹਨੂੰ ਮਾਰਾ ਹੱਕ, ਉਹਦੇ ਨਾਲ ਮੈਂ ਕਦਾਂ ਕਰ ਜਦੋਂ ਨਾਲੇ ਪਤਾ ਵੀ ਇਹ ਤਾਂ ਉਹੀ ਡਾਕਟਰ ਦੇ ਬਾਹਰ ਮੂੰਹ ਨਹੀਂ ਲੰਘਦਾ।
ਹਾਂ, ਉਰੇ ਆ ਨੀ ਕੁੜੀ ਆਈ,
ਬਾਪੂ
ਮੇਰੇ ਗਲ ਪੈ ਗਿਆ ਆ ਕੇ, ਹੁਣ ਮੈਂ ਫੜਾਉਂਦੀ ਚਾਹ।
ਗਾਲ ਪੈ ਗਿਆ।
ਕੀ ਹੋ ਗਿਆ?
ਹੁਣ ਅੱਗੇ ਜਾ ਤੈਂ ਫੜਾਈ ਆ ਭਾਈ?
ਹਾਂ, ਮੈਂ ਬਣਾਈ ਸੀ ਤੇ ਮੈਂ ਹੀ ਬਣਾਉ ਚਾਹ, ਕੀ ਹੋ ਗਿਆ?
ਨਾ ਫੜਾਈ ਕਿਹਨੂੰ? ਡਾਕਟਰ ਨੂੰ ਫੜਾਈ ਤੀ ਕਿ ਇਹਨੇ ਕਿਹਾ ਸੀ ਵੀ ਡਾਕਟਰ ਨੂੰ ਫੜਾ ਦੇ?
ਲਿਬੜ ਲੈ।
ਸਹੀ ਗੱਲ ਦੱਸੀ, ਅੱਜ ਦੁੱਧ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਇਹਦੇ ਖੌਂਸੜੇ ਦਾ।
ਬਾਪੂ, ਮੇਰੀ ਗੱਲ ਸੁਣ, ਘਰੇ ਕੋਈ ਹੈ ਨਹੀਂ ਸੀ ਖੇਤ ਜਾਣ ਵਾਲਾ।
ਹਾਂ
ਉਹ ਮੁੰਡਾ ਟੀਕਾ ਆਇਆ, ਬੇਬੇ ਟੀਕਾ ਕੀ ਦਵਾਈ ਦੇਣ ਆਇਆ ਸੀ।
ਹਾਂ,
ਉਹ ਕਹਿੰਦਾ ਮੈਂ ਉਧਰ ਹੀ ਜਾਣਾ ਹੈਗਾ, ਉਹ ਖੇਤਾਂ ਵਾਲਾ ਕੀ ਬੁੜਾ ਹੈਗਾ, ਉਹ ਬਿਮਾਰ ਹੋ ਰਿਹਾ ਸੀ, ਕਹਿੰਦਾ ਉਹਨੂੰ ਦਵਾਈ ਦੇ।
ਉਹਦਾ ਬੁੜੀ ਕਹਿੰਦਾ ਸੀ ਮੈਨੂੰ।
ਫਿਰ ਰਸਤੇ 'ਚ ਦੋ ਤਿੰਨ ਘਰ ਆਉਂਦੇ ਨੇ, ਦਵਾਈ ਦੇਣ ਗਿਆ ਤੇ ਉਧਰ ਖੇਤਾਂ ਵਾਲੇ ਘਰਾਂ 'ਚ।
ਹਾਂ
ਉਹਨੂੰ ਮੈਂ ਆਖਿਆ, ਮੈਂ ਕਿਹਾ ਚੱਲ ਪੁੱਤ ਬਣ ਕੇ ਜਾਂਦਾ ਜਾਂਦਾ ਮਾਂ ਬਾਪੂ ਦੀ ਤੇ ਮੈਂ ਕਿਹਾ ਤੇਰੇ ਚਾਚੇ ਦੀ ਚਾਹ ਲੈ।
ਆ ਜੇ ਮੇਰੀ ਗੱਲ ਸੁਣ ਲਓ, ਇਹੋ ਜਿਹੀ ਚਾਹ ਨੂੰ ਮੈਂ ਊਂ ਚੰਗਾ ਖਬਰਦਾਰ ਜੇ ਮੇਰੀ ਚਾਹ ਕਿਸੇ ਨੂੰ ਐਂ ਡਾਕਟਰ ਫੜਨ ਫੜੀ
ਫੇਰ ਕੀ ਹੋ ਗਿਆ?
ਬਾਪੂ
ਤੁਹਾਨੂੰ ਫਿਰ ਕਮਾਲ ਦੀ ਗੱਲ ਆ, ਹੋਣਾ ਕੀ ਆ ਉਹਦਾ ਉੱਥੇ ਫੇਰ ਉਹੀ ਗੱਲ ਆ ਗਈ, ਬੰਦੇ ਬੰਦੇ ਕਹੀ ਜਾਵਾਂਗੇ ਉਹੀ ਗੱਲਾਂ ਗੱਲਾਂ ਪਿੱਛੀ ਜਾਂਦਾ ਹੈ।
ਕਮਾਲ ਦੀ ਗੱਲ ਤਾਂ ਤੇਰੀ ਗੱਲ ਹੈ, ਦੱਸ।
ਤੈਨੂੰ ਕੁਛ ਨਹੀਂ ਚਿੰਬੜਦਾ, ਤੈਨੂੰ ਕੁਛ ਨਹੀਂ ਚਿੰਬੜਦਾ ਚੌਰਿਆ।
ਹੂੰ ਲੈ ਖੜ ਜਾ ਫਿਰ, ਖੜ ਜਾ, ਤੇਰੇ ਮੂੰਹ ਤੇ ਲਾਉਂਗਾ।
ਓਹੋ ਠੀਕ ਜੋ
ਖੜ ਜਾ, ਖੜ ਜਾ, ਇਹ ਕਹਿੰਦੀ ਚੰਬੜਦਾ ਨਾ, ਖੜ ਜਾ। ਇਹਨੂੰ ਐਂ ਕਰਦਾ ਜੀਭ ਫੇਰ ਫੇਰ ਫਿਰ ਹੁਣ ਕਿਉਂ ਡਰਦੀ ਆ ਫੇਰ ਤੇ?
ਓ
ਨਾ ਚਾਹ ਤਾਂ ਤੂੰ
ਫੇਰ ਫੇਰ ਜੀ।
ਬਾਪੂ
ਚਾਹ ਤਾਂ ਤੂੰ ਡੋਲ ਆਇਆ
ਹਾਂ
ਮੈਂ ਤਾਂ ਪਹਿਲੀ ਬਿਮਾਰ
ਤੇ ਇਹਨੂੰ ਹੱਥ ਕਾਹਤੋਂ ਆਇਆ?
ਹਾਂ ਬਿਮਾਰ ਬਿਮਾਰ ਮੇਰੇ ਤੁਹਾਡਾ ਮੈਨੂੰ ਕਰਨਾ ਫਿਰ ਤੁਸੀਂ ਜਦੋਂ ਤੁਹਾਨੂੰ ਪਤਾ ਤੀ ਵੀ ਡਾਕਟਰ ਦੇ ਹੱਥ ਉਹ ਸੌ ਬਿਮਾਰੀਆਂ ਸਮਾਰੀਆਂ ਨੂੰ ਲੰਘਦਾ ਸੌ ਉਹ ਗੱਲ ਮੇਰੀ ਗੱਲ ਸੁਣ ਲੈਣ ਦੇ, ਸੌ ਉਹ ਗੋਲੀਆਂ ਗੱਪਾਂ ਦੇ ਹੱਥ ਲਾਉਂਦਾ, ਸੌ ਤਰ੍ਹਾਂ ਦਾ ਉਹ ਮਰੀਜ਼ ਦੇਖਦਾ, ਤੁਸੀਂ ਉਹਨੂੰ ਚਾਹ ਫੜਾਤੀ।
ਆ। ਮੈਂ ਤੈਨੂੰ ਕਹਿ ਦੀ ਵੀ ਤੂੰ ਉੱਜੜ ਜਾ। ਆ ਸਿਰ ਤਾਂ ਸਿਆਪਾ ਹੁਣ ਨਿਬੇੜ ਲੈ।
ਨਾ ਡਾਕਟਰ ਤਾਂ ਰੱਬ ਦਾ ਰੂਪ ਮੰਨੇ ਜਾਂਦੇ ਆ ਤੇ ਤੂੰ ਕੀ ਕੁਛ ਕਰੀ ਜਾਂਦਾ?
ਰੱਬ ਦਾ ਰੂਪ ਅੱਧੀਆਂ ਬਿਮਾਰੀਆਂ ਤਾਂ ਇਹੀ ਲਾ ਦਿੰਦਾ, ਮੇਰੇ ਵਰਗੇ ਨੂੰ ਖਬਰਾਂ ਕਿਹਦੇ ਕੋਲੇ ਜਾਂਦਾ ਇਹ ਕਿ ਨਾ ਤੇ ਛਿੜਕਦੇ ਹੋਣਗੇ ਕੁਛ।
ਫਿਰ ਨਾ ਨਹੀਂ, ਜਦੋਂ ਪਤਾ ਵੀ ਡਾਕਟਰ ਬਿਮਾਰੀਆਂ ਲਾਉਂਦਾ, ਉਹਨੂੰ ਕਹਿਣੀ ਨਹੀਂ ਸੀ ਭਾਈ ਦਵਾਈ ਦੇ ਆ ਬੇਬੇ ਨੂੰ, ਲੋੜੇ ਦੀ ਬੇਬੇ ਆਪੇ ਠੀਕ ਹੋ ਜਾਂਦੀ।
ਓਏ ਐਂ ਤਾਂ ਹੁਣ ਦਵਾਈ ਦਾ ਡਾਕਟਰ ਹੀ ਲਊਗਾ, ਹੋਰ ਹੁਣ ਸਕੂਲ ਵਾਲਾ ਮਾਸਟਰ ਦੇ ਕੇ ਜਾਊ ਦਵਾਈ।
ਤੇ ਫਿਰ ਉਹਨੇ ਦੀ ਚਾਹ ਚ ਕੁਛ ਘੋਲ ਕੇ ਪਾਤਾ।
ਉਹ ਘੋਲ ਵਾਲੀ ਗੱਲ ਨਹੀਂ ਪੁੱਤ, ਮੈਂ ਤਾਂ ਜਿਹੜੀ ਗੱਲ ਕਰਦਾ ਨਾ, ਮੈਂ ਤਾਂ ਗੱਲ ਲਾਗ ਲੱਪੇ ਦੀ ਕਰਦਾ ਵੀ ਮੇਰਾ ਸ਼ੇਰ ਦਾ ਪਤਾ ਹੀ ਨਹੀਂ ਹੁੰਦਾ ਕਿੱਥੋਂ ਬਿਮਾਰੀ ਲੱਗ ਜੇ।
ਅਸਲ 'ਚ ਨਾ ਤੁਸੀਂ ਭੁੱਖੇ ਮਰਨ ਦੇ ਲਾਇਕ ਹੋ, ਤੁਹਾਨੂੰ ਕੋਈ ਚੀਜ਼ ਦੇਵੇ ਨਾ।
ਮੇਰੀ ਗੱਲ ਸੁਣ ਲੈ, ਮੈਨੂੰ ਉਹ ਕਹਿੰਦਾ ਵੀ ਐਂ ਕਰਕੇ ਵੀ ਉਹਨਾਂ ਦੀ ਬੁੜੀ ਦੀ ਮੈਂ ਨਾਲੀ ਬਦਲ ਕੇ ਆਇਆ। ਮੈਨੂੰ ਤਾਂ ਪਤਾ ਸੂਕ ਆਈ ਭਾਈ, ਪਰਾਂ ਹੋ ਜਾਓ, ਮੈਂ ਤਾਂ ਹੁਣ ਇਹਨੂੰ ਚੁੱਲ੍ਹੇ ਤੇ ਹੀ ਕੱਢਦਾ, ਆਪ ਹੀ ਕੱਢ ਦੂੰ ਨਾ, ਮੈਂ ਹੱਥ ਨਹੀਂ ਲਾਉਣਾ ਇਹਦੇ, ਹੱਥ ਤਾਂ ਇਹਦੇ ਲਾਉਂਦੇ।
ਓਹੋ ਮੈਂ ਮਾਰ ਦੂੰ।
ਨਵੀਂ ਟੋਲਣੀ ਆ ਬਾਪੂ, ਨਵੀਂ ਟੋਲਣੀ ਆ, ਕਿਉਂ ਇਹਨੂੰ ਅੱਗ ਲਾਏਗਾ?
ਕੁੱਟ ਜੂਗੀ।
ਓਏ ਆ ਆ ਤੇਰਾ ਆ ਬੇੜਾ ਬੇੜਾ ਤੇਰਾ ਇਹ ਦਾ ਨਹੀਂ ਗਾਲ ਤੇ ਗਾਲ ਤੇ ਬਸ ਮੇਰੇ ਹੱਥ ਨਾ ਲਾਇਓ, ਮੇਰੇ ਕੋਈ ਹੱਥ ਨਾ ਲਾਇਓ, ਸਾਰਾ ਟੱਬਰ ਅੱਡ ਹੋ ਜਾਓ, ਮੈਂ
ਮੈਂ ਤਾਂ
ਹੋਰ ਇਹ ਮਰ ਜੂਗਾ, ਅੱਠ ਲੈ ਕੇ ਮਰ ਜੂਗਾ ਹੁਣ।
ਤਾਂ ਅੱਡ ਹੁੰਨਾ ਨਾ ਸਾਰਾ। ਕੁੜੀਏ ਪਰਾਂ ਰਹੀ ਮੇਰੇ ਹੱਥ ਨਾ ਭਾਈ, ਚਾਹ ਤੂੰ ਬਣਾ ਕੇ ਦੇ ਤੇ ਹੱਥ ਨਹੀਂ ਲਾਇਆ, ਚਾਹ ਤੂੰ ਬਣਾ ਦੇ ਹੁਣ, ਮੇਰੀ ਚਾਹ ਨੂੰ ਹੱਥ ਲਾਉਣ ਦੀ ਲੋੜ।
ਲੈ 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 ਆ ਜਾ ਖਲਾ ਦਾ ਹੱਥ ਇਹਨੂੰ ਵੀ।
ਕਿੱਥੋਂ ਸਿਆਪਾ ਹੋਇਆ, ਨਵੇਂ ਤੋਂ ਨਵੇਂ ਕੰਡੇ ਬੀਜਦੀ ਐ, ਹੈਂ, ਬਹੂਆਂ ਤੇ ਚੋਰ ਮਰਾਉਂਦੀ ਫਿਰਦੀ ਐ। ਜੇ ਤੂੰ ਆਪ ਫੜਾਏ ਆਉਂਦੀ ਕਾਹਨੂੰ ਇੰਨਾ ਕਜੀਆ ਛੱਡਦਾ?
ਨਾ ਫੇਰ ਕੀ ਹੋ ਗਿਆ ਜੇ ਡਾਕਟਰ ਹੱਥ ਚਾਹ ਭੇਜਤੀ? ਉਹਨਾਂ ਵਿਚਾਰੀ ਨੇ ਗਰਮੀ 'ਚ ਮਰਨਾ ਸੀ ਉੱਥੇ ਧੁੱਪ 'ਚ ਜਾ ਕੇ।
ਉਹ ਨਹੀਂ ਮਰੀ ਤਾਂ ਫਿਰ ਉਹ ਮਰ ਗਿਆ, ਇੱਕ ਜਣਾ ਤਾਂ ਮਰੇ ਹੀ ਐ, ਹੁਣ ਉਹ ਕਹਿੰਦਾ ਮੈਂ ਮਰ ਗਿਆ।
ਇਹਦਾ ਸੀ ਇਹ ਤਾਂ ਰੰਡੀ ਰੋਣਾ ਰੋਜ਼ ਹੀ ਰਹਿੰਦਾ ਆਪਣੇ ਘਰੇ। ਵਧੀਆ ਉੱਥੇ ਖੇਤ ਜਾਂਦੇ ਆ, ਦੋ ਘੰਟੇ ਸਾਹ ਮਿਲਦਾ ਹੈਗਾ। ਨਹੀਂ ਘਰੇ ਆਉਣ ਸਾਰੀ ਐਂ ਲੱਗਦਾ ਵੀ ਬਸ ਭਾਰਤ 'ਚ ਪਾਕਿਸਤਾਨ ਵਾਲੇ ਵੜ ਗਏ।
ਬੇਬੇ ਜਾਏਂ ਕਰ, ਬਾਪੂ ਨੂੰ ਚਾਹ ਬਣਾ ਕੇ ਦੇ ਦੇ, ਉਹਦਾ ਹੁਣ ਪਾਰਾ ਜੰਮੀ ਹਾਈ ਹੈ।
ਮੈਂ ਤਾਂ ਕੋਈ ਚਾਹ ਬਣਾ ਕਹਿੰਦੀ, ਮੈਂ ਕੀ ਮੱਥਾ ਝੁਲਸਦੇ ਸਾਰਾ ਦਿਨ ਉਹਦਾ।
ਆਹ ਹੱਥ ਕਰੀ ਤੇਰਾ ਮਾੜਾ ਜਿਹਾ ਉਰਾਂ।
ਲੈ ਮੇਰੇ ਨੂੰ ਕੀ ਹੋਇਆ?
ਆ ਫੜ ਚੱਕ ਕੇ
ਲੈ ਫੜਾ ਦੇ, ਮੈਂ ਕਿਧਰੇ ਨਹੀਂ ਮਰਦੀ। ਹਾਂ, ਕਿੱਥੇ ਬੇੜੀ ਬੈਠੀ ਤੇ ਲਹੂ ਪੀਤਾ ਹੈਗਾ।
ਪਤਾ ਨਹੀਂ ਕਿਵੇਂ ਕੱਟ ਲਏ ਬੇਬੇ ਤੂੰ ਇੰਨੇ ਸਾਲ ਇਹੋ ਜਿਹੇ ਘਰ ਵਾਲੇ ਨਾਲ।
ਕਜੀਆ ਜਾਨ ਨੂੰ ਮੇਰੀ ਨੂੰ ਸਿਆਪਾ, ਨਵੇਂ ਤੋਂ ਨਵੇਂ ਕੰਡੇ ਤਾਂ ਇਹ ਬੀਜਦੀ ਐ, ਛਿੱਤਰ ਮੇਰੇ ਲਵਾਉਂਦੀ ਐ, ਹੈ ਸੌ ਗਾਲ ਹੁਆ ਕੇ ਕੰਜਰ ਮੈਨੂੰ ਕੱਢਦਾ ਚੌਰਾ। ਦੱਸ ਮੈਂ ਕਿਹੜੇ ਖੂਹ 'ਚ ਡੁੱਬ ਕੇ ਮਰ ਜਾ? ਮੇਰੇ ਸਿਆਪਾ ਹੈ ਜਾਨ ਨੂੰ ਸਾਰਾ, ਮੇਰੀ ਜਾਨ ਨੂੰ ਨੀ ਸਿਆਪਾ।
ਚੌਲੇ ਜੇ ਵਧੀਆ ਉਤਰ ਗਏ, ਆਲੂ ਪਾ ਕੇ ਇੰਨੀ ਵਧੀਆ ਸਬਜ਼ੀ ਬਣੂਗੀ। ਉਹ ਸਬਜ਼ੀ ਵੇਚਣ ਵਾਲਾ ਆਉਂਦਾ ਤਾਂ ਹੁੰਦਾ, ਉਹਦੇ ਲਈ ਤਾਂ ਜਮੀ ਨਹੀਂ ਚੱਜਦੇ ਹੁੰਦੇ ਹੈਗੇ। ਜਿਹੜਾ ਘਰ ਦੀ ਸਬਜ਼ੀ।
ਹੋ ਸੁਣਦੀ ਨਹੀਂ?
ਕੀ ਹੋ ਗਿਆ ਤੈਨੂੰ ਸੁਣਨ ਨੂੰ?
ਦੁਪਹਿਰੇ ਦੁਪਹਿਰੇ।
ਕੀ ਦੁਪਹਿਰੇ ਦੁਪਹਿਰੇ?
ਬੜਾ ਹੱਥ ਨੇ ਤੋੜ ਲੈਂਦੀ, ਜੇ ਤੜਕੇ ਤੋੜ ਲਿਆ ਕਰ।
ਬੇ ਹੁਣ ਵਿਹਲੀ ਤੀ, ਮੈਂ ਕਿਹਾ ਸਬਜ਼ੀ ਜੀ ਤੋੜਨਾ, ਹੱਥ ਨੇ ਸਾਰੇ ਕੰਮਾਂ ਦਾ ਟਾਈਮ ਹੋ ਜਾਂਦਾਗਾ।
ਹਾਓ ਬੇਬੇ ਬਾਪੂ ਕਿਵੇਂ ਆਕੜੇ ਇਹ ਬੜੇ ਆ?
ਬਾਪੂ ਤਾਂ ਲੜ ਕੇ ਅੰਦਰ ਜਾ ਕੇ ਪੈ ਗਿਆ।
ਕਿਵੇਂ?
ਕਿਵੇਂ ਕੀ, ਚਾਹ ਭੇਜਤੀ ਉਹ ਮੁੰਡੇ ਦੇ ਹੱਥ ਰਾਹੀਂ, ਫੇਰ ਕੀ ਕਿੱਡੀ ਕੁ ਗੱਲ ਹੋ ਗਈ?
ਗੱਲ ਤਾਂ ਫਿਰ ਇਹ ਤੁਹਾਡੀ ਵੀ ਮਾੜੀ ਹੈ, ਜੇ ਤੁਹਾਨੂੰ ਪਤਾ ਹੈ ਵੀ ਬਾਪੂ ਵਿਚਾਰ ਕਰਦਾ ਹੈ, ਇਹ ਗੱਲ ਮਾੜੀ ਨਹੀਂ ਤੇਰੀ ਪ੍ਰੀਤੋ, ਫਿਰ ਤੂੰ ਕਹੇਂਗੀ ਮੈਨੂੰ।
ਜਦੋਂ ਜਦੋਂ ਬਾਪੂ ਨੇ ਕਿਸੇ ਨਾਲ ਪੈਗ ਲਾਉਣਾ ਹੁੰਦਾ, ਉਹ ਤਾਂ ਬਾਪੂ ਕਹਿੰਦਾ ਨਹੀਂ ਹੈਗਾ ਵੀ ਇਹਦੇ ਹੱਥ ਕਹੇ ਜੇ ਨੇਗੇ।
ਉਹ ਕਦੇ ਛੇ ਛਮਾਈ ਪਿੱਛੋਂ ਲਾ ਲਈ, ਉਹ ਇੱਕ ਵਾਰੀ ਲਾਈ ਸੀ, ਕਿੱਦਣ ਬਾਪੂ ਨੇ ਲਾਈ ਹੈ, ਮੇਰੀ ਉਮਰ ਟੱਪ ਗਈ ਪ੍ਰੀਤੋ, ਤੂੰ ਕੱਲ ਦਾ ਆਈ ਆ ਹਲੇ, ਤੂੰ ਤਾਂ ਅੱਜ ਹੀ ਲੱਗੀ ਕਹਿਣ, ਐਡੀ ਕਿੱਡੀ ਗੱਲ ਕਰਤੀ ਜੇ ਪੈਗ ਲਾ ਲਿਆ ਸੀ ਇੱਕ ਦਿਨ।
ਨਹੀਂ ਫਿਰ ਉਹ ਕਿਹੜਾ ਚਾਹ ਦੇ ਵਿੱਚ ਕੁਛ ਪਾ ਕੇ ਲੈ ਗਿਆ? ਚਾਹ ਉਹਨੂੰ ਮੈਂ ਬਣਾ ਕੇ ਦਿੱਤੀ ਤੀ।
ਮੈਂ ਮੈਂ ਮੰਨਦਾ ਤੇਰੀ ਗੱਲ, ਮੈਂ ਵੀ ਸਹੀ ਆ, ਮੈਂ ਚਾਹ ਪੀ ਲਈ ਸੀ, ਮੈਂ ਪੀ ਲਈ ਸੀ ਕੁੱਟ, ਐਡੀ ਗੱਲ ਨਹੀਂ, ਮੈਂ ਭੁੱਖਾ ਮਰ ਮੈਂ ਨਹੀਂ ਮਰਦਾ ਹੈਗਾ।
ਤੂੰ ਪੀ ਲਈ ਚਾਹ?
ਹੋਰ ਹੋਰ।
ਫਿਰ ਜਦੋਂ ਤੈਨੂੰ ਨਹੀਂ ਕੁਛ ਹੋਇਆ, ਉਹਨੂੰ ਕੀ ਹੋ ਜਾਂਦਾ ਮੌਲੇ ਖੋਲੇ ਨੂੰ?
ਜਦੋਂ ਤੈਨੂੰ ਪਤਾ ਵੀ ਬਾਪੂ ਵਿਚਾਰ ਕਰਦਾ, ਫਿਰ ਫਿਰ ਅਹ, ਸਮਝਿਆ ਕਰਦੇ ਨੇ ਗੱਲ ਨੂੰ, ਬੋਚ ਲਿਆ ਕਰਦੇ ਨੇ। ਜਦੋਂ ਕੋਈ ਘਰ ਬਸਦਾ ਹੋਵੇ, ਤੈਨੂੰ ਪਤਾ ਹੈ ਇਹਦਾ ਘਰ ਹੈ, ਇਹਦਾ ਸੀਖ ਨਾਲ ਹੀ ਉੱਜੜ ਜਾਂਦਾ ਹੈ। ਹਾਂ
ਉੱਜੜਦਾ ਉਜੜੀ ਜਾਵੇ, ਇਹੋ ਜਿਹੇ ਘਰ ਦੀ ਤਾਂ ਮੈਨੂੰ ਲੋੜ ਨਹੀਂ ਹੈਗੀ। ਹੁਣ ਤੱਕ ਉੱਜਣ ਤੋਂ ਮੈਂ ਹੀ ਬਚਾਇਆ, ਠੀਕ ਹੈ? ਜੇ ਹੁਣ ਮੈਨੂੰ ਵੱਧ ਘੱਟ ਬੋਲਣਗੇ, ਮੈਂ ਤਾਂ ਇੱਥੇ ਇੱਕ ਮਿੰਟ ਨਹੀਂ ਰਹਿਣਾ ਹੈਗਾ। ਕਦੇ ਤਾਂ ਬੇਬੇ ਚੜ ਜਾਂਦੀ ਹੈ ਮੇਰੇ ਸਿਰ ਤੇ, ਤੈਂ ਸਿਰ ਕਿਉਂ ਬਾਇਆ, ਤੈਂ ਇਹ ਕੱਪੜੇ ਕਿਉਂ ਪਾਏ, ਤੈਂ ਆਹ ਕਰਤਾ, ਤੈਂ ਬਾਹ ਕਰਤਾ। ਰਹਿੰਦਾ ਖੁੰਦਾ ਹੁਣ ਬਾਪੂ ਵੀ ਉਹਦੇ ਮਗਰ ਲੱਗ ਗਿਆ।
ਪ੍ਰੀਤੋ ਸਮਾਂ ਹੈ, ਸਮੇਂ ਨੂੰ ਵਿਚਾਰਿਆ ਕਰਦੇ ਨੇ, ਸਮੇਂ ਨੂੰ ਵਿਚਾਰ ਲੈ। ਜਦੋਂ ਇੱਕ ਬੰਦਾ ਮਾੜਾ ਹੋ ਜੇ ਫਿਰ ਕੱਟਣਾ ਪੈਂਦਾ ਹੈ। ਇਹਦਾ ਗੱਲ ਬਣਦੀ ਨਾ, ਕੱਟ ਲਓ ਉਹਨੂੰ, ਕੋਈ ਨਹੀਂ, ਕਿੰਨੇ ਕੁ ਦਿਨਾਂ ਦੇ ਮਹਿਮਾਨ ਨੇ, ਕੋਈ ਨਹੀਂ, ਆਪਣੇ ਤੇ ਵੀ ਆਣੀ ਹੈ ਇਹ ਉਮਰ, ਫਿਰ ਆਪਾਂ ਨੂੰ ਵੀ ਔਖਾ ਕਰਨਾ। ਮਲੰਗ ਤਾਂ ਆਪਣੇ ਵਾਲਾ ਵੀ ਹੈ, ਉਹ ਦੇਖ ਲੈ ਬੜਿਆ ਨਹੀਂ, ਵੀਹ ਦਿਨ ਹੋ ਗਏ, ਉਹ ਬੱਗਿਆ ਚੰਡੀਗੜ੍ਹ, ਮੈਨੂੰ ਤਾਂ ਲੱਗਦਾ ਕਿ ਊਂ ਨਾ ਮਰ ਖੱਪ ਗਿਆ ਹੋਵੇ।
ਵੀ ਕਿਤੇ ਨਹੀਂ ਮਰਦਾ ਉਹ, ਉੱਥੇ ਪੜਨ ਲਾਤਾ ਉਹ, ਉਹੀ ਨਹੀਂ ਗਿਆ ਹੈਗਾ। ਹੁਣ ਜਿੱਦੇ ਛੁੱਟੀਆਂ ਹੋਣਗੀਆਂ ਫੇਰ ਆਊਗਾ ਇੱਥੇ।
ਅੱਛਾ ਹੁਣ ਪੜਨ ਲਾਤਾ, ਪੈਸੇ?
ਤੇਰੀ ਮਾਂ ਨੂੰ ਪੁੱਛ ਲੈ, ਉਸੇ ਨੇ ਲਾਇਆ।
ਚਲੋ ਚੰਗੀ ਗੱਲ ਹੈ, ਕੋਈ ਨਹੀਂ ਵਗ ਜੇ, ਮੇਰੇ ਤਾਂ ਜਾਨ ਛੁੱਟ ਗਈ।
ਹਾਂ ਹੁਣ ਮਾਂ ਨੇ ਲਾਇਆ, ਚੰਗੀ ਗੱਲ ਹੈ। ਪਹਿਲਾਂ ਐ ਤੀ ਵੀ ਤੇ ਮੈਂ ਲਾਇਆ, ਉਹ ਤਾਂ ਐ ਕੱਢ ਲਈ ਤੇ ਅੱਖਾਂ, ਹਾਂ ਹਾਂ ਐ ਕਰਦਾ ਤੀ ਮੇਰੇ ਮੂਹਰੇ।
ਓਏ ਉਹ ਗੱਲ ਨਹੀਂ ਕਰਦਾ, ਤੇ ਮੈਂ ਕਹਿੰਦਾ ਸੀ ਪ੍ਰੀਤੋ ਨੀਰਾ ਪਵਾ ਕੇ ਆ, ਮੈਂ ਤਾਂ ਥੱਕਿਆ ਪਿਆ, ਜੇ ਨੀਰਾ ਪਵਾ ਦੇ।
ਨੀਰੇ ਦੀ ਤਾਂ ਕੋਈ ਗੱਲ ਨਹੀਂ, ਜੇ ਤੈਂ ਨਹੀਂ ਨੀਰਾ ਰਲਾ ਕੇ ਆਉਣਾ, ਮੈਂ ਕੱਲੀ ਰਲਾ ਆਉਂਗੀ। ਪਰ ਹਾਂ ਸੱਚ, ਮੈਂ ਤਾਂ ਨਾ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ।
ਗੱਲ ਇੱਕ ਦੀ ਇੱਕ ਭਾਵੇਂ ਦੋ ਕਰ, ਦੱਸ ਹੁਕਮ ਕਰ।
ਉਹ ਹੁਣ ਨਹੀਂ, ਚੱਲ ਉੱਥੇ ਹੀ ਚੱਲਦੇ, ਇੱਥੇ ਤਾਂ ਬੇਬੇ ਨੂੰ ਨਾ ਸੁਣ ਜੇ, ਫਿਰ ਕਹੂਗੀ ਵੀ ਹਾਂ ਹਾਂ ਪਤਾ ਨਹੀਂ ਪੜਦੀ ਆੜੀਏ ਵੀ।
ਅੱਛਾ ਪਰਦੇ ਵਾਲੀ ਗੱਲ ਕੋਈ ਐ ਐ ਜੇ ਐ ਟਾਈਮ ਵਿਚਾਰਨ ਲੱਗ ਜੇ ਫਿਰ ਘਰ ਹੀ ਨਾ ਬਸ ਜੇ, ਫਿਰ ਫਿਰ ਰੌਣੀ ਕਰਦੇ ਨੇ, ਜੇ ਐ ਲੱਗ ਜੇ ਤੂੰ ਗੱਲਾਂ ਕਰਨ, ਤੂੰ ਤਾਂ ਐ ਨਹੀਂ ਕਰ।
ਚੱਲ ਤੁਰ ਤੁਰ, ਚੰਗਾ ਚੱਲ।
ਆ ਜਾ ਆ ਜਾ, ਆ ਸਾਹਮਣੇ ਕਰੋ। ਹਾਂ
ਉਹ ਮੈਂ ਮਰ ਜਾ, ਕਹੇ ਜਿਹਾ ਟੱਬਰ ਆ, ਮੇਰਾ ਤਾਂ ਜੀ ਕਰਦਾ ਸਬਜ਼ੀ ਵਾਲੀ ਚ ਨਾ ਸਿਰ ਚ ਮਾਰਾਂ ਦੇ।
ਆ ਜਾ ਆ ਜਾ ਲੰਘਿਆ, ਆ ਜਾ ਆ ਜਾ।
ਬੇ ਆ ਗਈ।
ਆ ਤਾਂ ਮੈਨੂੰ ਲੱਗਦਾ ਭਾਬੀ ਤੇ ਵੀਰਾ ਵਗ ਗਏ ਨੀਰਾ ਪਾਉਣ, ਬੇਬੇ ਸੁੱਤੀ ਪਈ ਹੋਊਗੀ ਤੇ ਬਾਪੂ ਆਪਦਾ ਉੱਧਰ ਬੈਠਾ। ਐਂ ਕਰਦੀ ਆ, ਹੁਣ ਫੋਨ ਲਾਉਣੀ ਆ, ਇਹੀ ਸਹੀ ਮੌਕਾ ਫੋਨ ਲਾਉਣ ਦਾ, ਇਹਨੂੰ ਪੁੱਛਾਂ ਵੀ ਇਹਦੀ ਸਲਾਹ ਕੀ ਹੈ।
ਹੈਲੋ। ਲੈ, ਹਾਲ ਪੁੱਛਣ ਨੂੰ ਤਾਂ ਐ ਹਾਲ ਪੁੱਛਦੇ ਵੀ ਜਿਵੇਂ ਮੈਂ ਬਹੁਤ ਵਧੀਆ ਹੁੰਨੀ ਆ। ਨਾਲੇ ਪਤਾ ਹੈ ਵੀ ਮੈਂ ਜਮਾਂ ਤਪੀ ਪਈ ਆ। ਤਪਣ ਤਾਂ ਹੋਰ ਕੀ ਕਰਾਂ ਯਾਰ, ਤੈਨੂੰ ਕਿੰਨੇ ਵਾਰੀ ਕਹਿਤਾ ਵੀ ਜੇ ਰਿਸ਼ਤਾ ਭੇਜਣਾ ਭੇਜ ਦੇ, ਭੇਜਣਾ ਭੇਜ ਦੇ, ਤੇਰੇ ਤਾਂ ਕੰਨ ਤੇ ਜੂੰ ਨਹੀਂ ਸਰਕਦੀ। ਲੈ, ਜਮਾਂ ਹੀ ਕਮਾਲ ਕਰਤੀ, ਸਿਰੇ ਵਾਲੀ ਗੱਲ ਹੀ ਕੱਢ ਮਾਰੀ। ਨਾਲੇ ਮੈਂ ਕਹੀ ਜਾਨੀ ਆ ਵੀ ਸਾਡਾ ਪਰਿਵਾਰ ਕਿਹੋ ਜਿਹਾ ਕਿਹੋ ਜਿਹਾ। ਨਾ ਵੀ ਮੇਰੇ ਤੋਂ ਤਾਂ ਮਿਲਣ ਨਹੀਂ ਆਇਆ ਜਾਂਦਾ। ਉਵੇਂ ਤਾਂ ਤੁਹਾਡੇ ਤੋਂ ਗੱਲ ਹੁੰਦੀ ਨਹੀਂ, ਮਿਲ ਕੇ ਤੁਹਾਡੇ ਤੋਂ ਗੱਲ ਜ਼ਿਆਦਾ ਹੋ ਜਾਂਦੀ ਹੈ। ਹੈਂ, ਚੱਲ ਕੋਈ ਨਹੀਂ, ਦੇਖਦੀ ਆ ਇੱਕ ਵਾਰੀ ਬਾਪੂ ਨਾਲ ਗੱਲ ਕਰਕੇ ਉਹਨੂੰ ਕਹਿ ਦੂੰਗੀ ਵੀ ਯੂਨੀਵਰਸਿਟੀ ਚ ਆਪਦੀ ਐਡਮਿਸ਼ਨ ਕਰਵਾਉਣ ਜਾਣੀ ਆ, ਵਗ ਜਾਂਦੇ। ਜੇ ਮੰਨ ਗਿਆ ਤਾਂ ਠੀਕ ਹੈ, ਪਰ ਮੈਨੂੰ ਤਾਂ ਹੰਡਰਡ ਪਰਸੈਂਟ ਇਹੀ ਆਸ ਹੈ ਵੀ ਉਹਨੇ ਮੰਨਣਾ ਹੀ ਨਹੀਂ ਹੈਗਾ। ਚੱਲ ਠੀਕ ਆ, ਕਰਦੀ ਆ ਫਿਰ ਮੈਂ ਕੋਈ ਹੀਲਾ। ਮੇਰੇ ਤੇ ਨਾ ਰੋਬ ਮਾਰਨ ਤੋਂ ਪਹਿਲਾਂ ਆਪਦੇ ਵੱਲ ਧਿਆਨ ਦੇ ਲਿਆ ਕਰੋ। ਨਾ ਰੋਬ ਮਾਰ ਕੇ ਕਿਹਨੂੰ ਕਹਿੰਦਾ ਵੀ ਜੇ ਆ ਗਈ ਠੀਕ ਹੈ, ਨਹੀਂ ਤਾਂ ਫਿਰ ਮੈਨੂੰ ਬੁਲਾਈ ਨਾ, ਇਹ ਕੀ ਮਤਲਬ ਹੋਇਆ? ਚੰਗਾ। ਕਿੱਧਰ ਮੈਂ ਤਾਂ ਪਿਆਰ ਦੇ ਚੱਕਰਾਂ 'ਚ ਪੈ ਕੇ ਪੰਗਾ ਹੀ ਪਾ ਲਿਆ, ਨਾ ਇਹਨੂੰ ਛੱਡ ਸਕਦੀ ਆ ਨਾ ਘਰਦਿਆਂ ਨੂੰ। ਹੁਣ ਬਾਪੂ ਨਾਲ ਮੱਥਾ ਲਾਉਣਾ ਪੈਣਾ। ਬਾਪੂ ਦਾ ਤਾਂ ਪਤਾ ਵੀ ਨਹੀਂ ਮੈਨੂੰ ਕੀ ਬੋਲੂਗਾ। ਬਾਬਾ ਸੁੱਖ ਰੱਖੀ, ਗਾਲਾਂ ਨਾ ਮੈਂ ਮੈਨੂੰ। ਬਾਪੂ, ਬਾਪੂ, ਬਾਪੂ। ਲੈ, ਆਏਂ ਡਰਿਆ ਜਿਵੇਂ ਭੂਤ ਆ ਗਈ ਹੁੰਦੀ ਆ।
ਓ ਪਰਾਂ ਮੰਜੇ ਦਾ ਮੰਜੇ ਮੰਜੇ ਤੇ ਨਹੀਂ ਬੈਠਣਾ, ਮੰਜੇ ਤੇ ਨਹੀਂ ਬੈਠਣਾ।
ਕੀ ਹੋਇਆ?
ਹਾਂ ਦੱਸ ਕੀ ਕਹੇ, ਪੈਸੇ ਲੈਣੇ ਨੇ?
ਨਹੀਂ ਲੈਣੇ।
ਹਾਂ ਮੰਜੇ ਤੇ ਤੈਨੂੰ ਮੈਂ ਕਹਿੰਦਾ ਤੇ ਹੱਥ ਲਾਈ ਤੀ ਕੇਨੀ ਨੂੰ, ਤੂੰ ਮੰਜੇ ਤੇ ਨਾ ਬੈਠੀ ਨਾ।
ਡਟੋਲ ਨਾਲ ਧੋ ਕੇ ਆਈ ਆ।
ਕੇਨੀ ਦਾ ਕੀ ਕਰਿਆ?
ਮੈਨੂੰ ਨਹੀਂ ਪਤਾ।
ਬਸ ਫਿਰ ਤੈਨੂੰ ਮੈਂ ਕਹਿੰਦਾ ਮੰਜੇ ਤੇ ਨਾ ਬੈਠੀ, ਫੇਰ ਮੰਜੇ ਤੇ ਬੈਠੀ ਹੈ ਬਸ਼ਰਮ।
ਬੈਠੂੰਗੀ ਮੈਂ ਤਾਂ। ਬਾਪੂ, ਇੱਕ ਗੱਲ ਕਰਨੀ ਸੀ ਤੇਰੇ ਨਾਲ।
ਪੈਸੇ ਲੈਣੇ ਨੇ? ਹਾਂ ਦੱਸ।
ਨਹੀਂ ਲੈਣੇ ਮੈਂ ਪੈਸੇ।
ਨਾ ਮੈਂ ਹੱਥ ਧੋ ਲਏ ਸੀ?
ਹਾਂ, ਧੋਲੇ ਸੀ।
ਪੱਕੀ ਗੱਲ ਹੈ?
ਹਾਂ, ਦੇਖ ਲਾ।
ਬਸ ਦੇਖੀ ਹੋਏ ਨੇ ਹੱਥ ਤਾਂ। ਹਾਂ ਹੱਥ ਤਾਂ ਹੁਣ ਤੇਰੇ ਪੀਲੇ ਕਰਨ ਦੀ ਵਾਰੀ ਆ, ਮੈਨੂੰ ਐਂ ਲੱਗਦਾ ਥੋੜਾ ਟਾਈਮ ਹੀ ਲੰਘਦਾ ਮੈਨੂੰ ਤਾਂ ਲੱਗਦਾ। ਹਾਂ ਦੱਸ।
ਮੇਰੀ ਸਹੇਲੀ ਦਾ ਫੋਨ ਆਇਆ ਸੀਗਾ। ਤੂੰ ਜਾਣਦਾ ਨਾ ਸਾਡੀ ਜਿਨ੍ਹਾਂ ਦਾ ਘਰ ਮਾਮੇ ਕੇ ਘਰ ਦੇ ਨਾਲ ਹੈ।
ਹਾਂ ਕੌਣ ਮਰ ਗਿਆ ਉਹਨਾਂ ਦਾ?
ਫੋਟ ਮੂੰਹ ਚੋਂ ਕਦੇ ਚੱਜ ਦੀ ਗੱਲ ਵੀ ਕੱਢ ਲਿਆ ਕਰੋ।
ਹਾਂ ਹਾਂ
ਮਰਨਾ ਕੀ ਹੈ। ਉਹਦਾ ਫੋਨ ਆਇਆ ਸੀਗਾ, ਉਹ ਕਹਿੰਦੀ ਵੀ ਆਪਾਂ ਯੂਨੀਵਰਸਿਟੀ 'ਚ ਐਡਮਿਸ਼ਨ ਕਰਵਾ ਕੇ ਆਉਣੀ ਹੈ, ਪਟਿਆਲੇ ਜਾਣਾ ਉਹਨੇ।
ਹਾਂ ਵਗ ਜਾਣ ਦੇ ਫਿਰ, ਤੈਨੂੰ ਕੀ ਚੱਕਰ ਹੈ?
ਮੈਂ ਵੀ ਜਾਣਾ।
ਕਿਉਂ?
ਤੇ ਮੈਂ ਨਹੀਂ ਐਡਮਿਸ਼ਨ ਕਰਾਉਣੀ ਆਪਦੀ।
ਤਾਂ ਹੁਣ ਕਾਹਦੀ ਐਡਮਿਸ਼ਨਾਂ ਹੋ ਗਈਆਂ ਜਿਹੜੀਆਂ ਐਡਮਿਸ਼ਨਾਂ ਹੋਣੀਆਂ ਤੀਆਂ, ਹੁਣ ਕੋਈ ਐਡਮਿਸ਼ਨ ਐਡਮਿਸ਼ਨ ਨਹੀਂ ਕਰਾਉਣੀ। ਆਪਦਾ ਵਧੀਆ ਕੱਪੜੇ ਕਢਾਈ ਦਾ ਕੰਮ ਸਿੱਖ, ਆਪਦੇ ਘ- ਘਰ ਲੱਗਦੀ ਜਾ ਭਾਈ। ਇੱਥੇ ਹੁਣ ਤੈਨੂੰ ਹਜੇ ਐਡਮਿਸ਼ਨ ਹੀ ਕਰਾਈ ਜਾਵਾਂਗੇ ਜੀ, ਕਮਾਲ ਦੀ ਗੱਲ ਹੈ। ਤੇ ਤਾਂ ਕੱਖੋਂ ਹੌਲੇ ਕਰਤੇ, ਹਜੇ ਐਡਮਿਸ਼ਨ ਅੜੀ ਰਹੀ।
ਬਾਪੂ, ਤੈਨੂੰ ਇਹ ਨੀ ਗਾ ਵੀ ਮੇਰੇ ਜਵਾਕ ਪੜ੍ਹ ਲਿਖ ਕੇ ਕਾਮਯਾਬ ਹੋਣ?
ਕਾਮਯਾਬ ਕੋਈ ਨਾ ਚਾਹੇ, ਜੇ ਅਸੀਂ ਕਾਮਯਾਬ ਹੋ ਗਏ ਤੁਹਾਨੂੰ ਭਾਈ ਕਾਮਯਾਬ ਕਰਾਂਗੇ, ਐ ਨਹੀਂ ਮਰਦੇ ਅਸੀਂ।
ਕਿੱਥੇ ਕਾਮਯਾਬ ਹੋ ਗਏ? ਕਿੱਥੇ ਹੋ ਗਏ ਤੁਸੀਂ ਕਾਮਯਾਬ? ਤੁਸੀਂ ਤਾਂ
ਕੋਈ ਨਾ, ਜੱਟਾਂ ਜ਼ਿਮੀਂਦਾਰਾਂ ਦਾ ਇੰਨੀ ਕਾਮਯਾਬੀ ਬਹੁਤ ਹੈ।
ਤੁਸੀਂ ਤਾਂ ਬਸ ਆ ਵਹਿਮਾਂ ਦੀਆਂ ਡਿਗਰੀਆਂ ਚੱਕੀ ਫਿਰਦੇ ਹੋ ਨਾਲ।
ਹਾਂ, ਤੇਰੇ ਹੂੰ ਤੇਰੇ ਨਾਨਕਿਆਂ ਚ ਤੇਰੇ ਨਾਨਕਿਆਂ ਚੋਂ ਕਿਹੜਾ ਬੈਠਾ ਘੁੰਮਣ ਵਾਲੀ ਕੁਰਸੀ ਤੇ, ਮੈਨੂੰ ਐਂ ਦੱਸੀ ਕਿਹੜਾ ਬੈਠਾ ਹੈ ਜਾਂ ਸਾਡੇ ਚੋਂ ਕਿਹੜਾ ਬੈਠਾ ਹੈ?
ਵਹਿਮ ਦੀ ਡਿਗਰੀ ਹੈ ਤੇਰੇ ਕੋਲੇ, ਹੋਰ ਕਾਸ ਦੀ? ਹਮ। ਤੁਹਾਡੇ ਨਾਲ ਤਾਂ ਉੱਤੇ ਹੀ ਆ ਫਿਰ ਮੇਰੇ ਨਾਨਕੇ, ਜਿਵੇਂ ਮਰਜ਼ੀ ਹੈ।
ਹੂੰ ਉੱਥੇ ਉਹਦਾ ਮੇਰਾ ਸਾਲਾ ਬਾਈਪਾਸ ਜਾ ਲੱਗ ਗਿਆ ਉਹਨਾਂ ਨੂੰ, ਦੋ ਖੁੱਟ ਦੀ ਮੇਰੇ ਰੁਪਈਏ ਮਿਲ ਕੇ ਵਧੀਆ ਤਾਂ ਉੱਤੇ ਹੋਊਗੀ। ਹਾਂ
ਲੜਾਈ ਕਾਹਤੋਂ ਕਰਦਾ ਬਾਪੂ? ਜਿਹੜੀ ਗੱਲ ਮੈਂ ਕੀਤੀ ਹੈ ਤੂੰ ਉਹਦੇ ਤੇ ਆ।
ਹਾਂ ਦੱਸ।
ਵਗ ਜਾਂਦੇ ਮੈਨੂੰ ਐਡਮਿਸ਼ਨ।
ਨਾ ਕਿਤੇ ਨਹੀਂ ਜਾਣਾ, ਐਡਮਿਸ਼ਨ ਅਗਲੀ ਨੂੰ ਕਰਾਇਆ ਉਹਨਾਂ ਦੇ, ਠੀਕ ਹੈ, ਨਾਲ ਨੂਣ ਵੀ ਨਹੀਂ ਕਿਸੇ ਦੇਣਾ। ਕੀ ਗੱਲ, ਤੂੰ ਉੱਥੇ ਪ੍ਰਧਾਨ ਹੈ, ਤੂੰ ਉੱਥੇ ਯੂਨੀਵਰਸਿਟੀ ਵੋਟਾਂ 'ਚ ਖੜੀ ਹੁੰਦੀ ਆ ਤੂੰ ਉੱਥੇ ਜਾ ਕੇ, ਤੈਂ ਉੱਥੇ ਕੀ ਕਰਨਾ ਬਰਸਟੀਆਂ 'ਚ ਜਾ ਕੇ? ਤੈਂ
ਬਾਪੂ, ਮੈਂ ਆਪਦੀ ਐਡਮਿਸ਼ਨ ਕਰਾ ਕੇ ਆਉਣੀ ਆ।
ਨਹੀਂ ਕਰਾਉਣੀ, ਤੈਨੂੰ ਸੌ ਗੱਲਾਂ ਸਿਰੇ ਤੇ ਰੱਸੇ ਤੇ ਗੰਢ ਤੈਨੂੰ ਮੈਂ ਕਹੀਤਾ, ਜਿਹੜਾ ਪਖਾਣਾ ਜਾ ਪਾਉਂਦੇ ਹੁੰਦੇ ਨੇ ਉਹ ਮੇਰੇ ਨਿਕਲ ਗਿਆ ਦਿਮਾਗ 'ਚ। ਤੈਨੂੰ ਇੱਕ ਗੱਲ ਕਹੀਤੀ ਤਾਂ ਜਾਣਾ ਨਹੀਂ ਬਸ, ਰਾਜੀ ਰਹਿ ਗੁੱਸੇ ਰਹਿ, ਜੇ ਬਾਹਰ ਟੱਪਿਆ ਤੇਰੀ ਲੱਤ ਤੋੜ ਦੂੰ ਮੈਂ।
ਬਾਪੂ, ਦੇਖਿਆ ਐਂ ਕਰ,
ਦੇਖੀ ਹੋਇਆ ਬਾਪੂ ਕੀ ਦੇਖੇ ਬਾਪੂ, ਹੁਣ ਤਾਂ ਹੀ ਦੇਖੀ ਜਾਂਦਾ। ਪੱਚੀਵਾਂ ਸਾਲ ਲੱਗ ਗਿਆ ਦੇਖਦੇ ਦੇਖਦੇ ਨੂੰ ਬਾਪੂ ਨੂੰ ਤੈਨੂੰ। ਜਾ ਵਗ ਜਾ, ਕਰਮ ਕੰਮ ਕਰ ਲੈ, ਜਾ ਵਗ ਜਾ ਉੱਧਰ ਜਾ।
ਤੂੰ ਤਾਂ ਮੈਨੂੰ ਪਿਆਰ ਹੀ ਨਹੀਂ ਕਰਦਾ।
ਆਹੋ ਕੋਈ ਨਾ, ਨਹੀਂ ਕਰਦਾ ਭੈਣ ਮਰਾ ਵੇ, ਜਾ ਪਿਆਰ ਮੈਨੂੰ ਨਹੀਂ ਆਉਂਦਾ ਇਹਦਾ ਪਿਆਰ ਕਿਸੇ ਦਾ।
ਹਮ।
ਹਾਂ ਜਾ ਵਗ ਜਾ, ਮਹਾ ਆਖੇ ਕਿਉਂ ਨੀ ਲੱਗਦੀ ਦੋਦੀ ਤੂੰ?
ਮਾਂ ਪਿਓ ਕਿੰਨਾ ਪਿਆਰ ਕਰਦੇ ਹੁੰਦੇ ਆ ਆਪਦੇ ਜਵਾਕਾਂ ਨੂੰ।
ਹੋਰ ਮੇਰੇ ਸਾਲਿਓ ਬਿਨਾਂ ਪੈਰਾਂ ਤੋਂ ਏਡੇ ਏਡੇ ਹੋ ਗਏ ਤੁਸੀਂ ਬੋਕ।
ਨਹੀਂ ਜਾਣ ਦੇਣਾ ਫਿਰ ਤੂੰ?
ਨਾ ਮੈਂ ਨਹੀਂ ਜਾਣ ਦਿੰਦਾ, ਰਾਜੀ ਜਾ ਗੁੱਸੇ ਤੈਨੂੰ ਕਹੀਤਾ ਪਹਿਲਾਂ ਜਿਹੜਾ ਯੂਨੀਵਰਸਿਟੀ 'ਚ ਜਾਈ ਉਹ ਹਲੇ ਐਡਮਿਸ਼ਨ ਅੜੀ ਰਹਿ ਗਈਆਂ।
ਮੈਨੂੰ ਤਾਂ ਪਹਿ ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ, ਤੈਨੂੰ ਕਹਿ ਕੇ ਤਾਂ ਮੂੰਹ ਦਾ ਸਵਾਦ ਗਾ ਲੈਣਾ ਹੈ, ਜਾਣ ਤਾਂ ਤੂੰ ਦੇਣਾ ਨਹੀਂ ਮੈਨੂੰ।
ਹਾਂ ਹਾਂ ਜਾ ਵਗ ਜਾ, ਮੈਂ ਨਹੀਂ ਜਾਣ ਦਿੰਦਾ ਕਿਤੇ ਕਿਤੇ ਕੋਈ ਨਹੀਂ।
ਮੈਂ ਤਾਂ ਇੰਨੀ ਆਸ ਲੈ ਕੇ ਆਈ ਸੀ ਵੀ ਮੇਰਾ ਬਾਪੂ ਮੇਰੀ ਗੱਲ ਸੁਣ ਲੈਂਦਾ ਹੈ।
ਬਾਪੂ ਦੀ ਤਾਂ ਸੁਣਦਾ ਨਹੀਂ ਮੇਰਾ ਸਾਲਾ ਕੋਈ, ਬਾਪੂ ਦੀ ਵੀ ਗੱਲ ਸੁਣੇ ਕੋਈ, ਬਾਪੂ ਦੀ ਤਾਂ ਸੂਈ ਕੁੱਤੀ ਵਾਂਗੂ ਪੈਂਦੇ ਹੋ।
ਚੰਗਾ ਯਾਰ।
ਤੇ ਮੇਰਾ ਸਾਲਾ ਘੜੀ ਦਾ ਛੱਲ ਜਾ ਮੁੱਕ ਗਿਆ ਮੈਨੂੰ ਲੱਗਦਾ। ਇਹ ਹੁਣ ਸੌ ਪੰਜਾਹ ਇਹ ਲਵਾਊ, ਗੱਲ ਨਹੀਂ ਬਦਲ ਐਡਮਿਸ਼ਨ ਨਵੀਂ ਐਡਮਿਸ਼ਨ ਨਾਲ ਕਮਾਲ ਦੀ ਗੱਲ ਹੈ, ਉਹੀ ਫਿਰੀ ਜਾਣਗੇ ਦੌਰੇ ਕੁੱਤੇ ਮੂੰਹ, ਗੱਲ ਨਹੀਂ ਬਾਤ ਨਹੀਂ।
ਦੇਖ ਲੈ ਪ੍ਰੀਤੋ, ਇਹਦੀ ਮਾਂ ਦੇ ਸਿੰਗਾਂ 'ਚ ਚਬਾਨੀ ਨਹੀਂ ਫਸਦੀ ਸੀ, ਬਣੂ ਤਾਂ ਇਹ ਵੀ ਝੋਟੀ ਵਧੀਆ।
ਕਿਹਦੀ ਗੱਲ ਕਰਦਾ ਹੈ?
ਆਹ ਦੇਖ ਆਪਣੇ ਵਾਲੀ ਦੀ ਝੋਟੀ ਦੀ।
ਵੇ ਚੱਲ ਕੋਈ ਨਾ, ਜਦੋਂ ਬਣੂ ਦੇਖੀ ਜਾਊ।
ਹਾਂ, ਵਧੀਆ ਰੇਟ ਲੱਗੂ ਇਹਦਾ ਵੀ।
ਪਹਿਲਾਂ ਵੇਚੇ ਦਿੰਨੇ ਆ, ਮੈਂ ਤਾਂ ਕਹਿੰਦੀ ਆ, ਹਨਾ।
ਹੈ ਕਾਲੇ ਮੂੰਹ ਵਾਲੀ ਕਿਵੇਂ ਬੋਲ ਕੱਢਦੀ ਐ, ਦੇਖ ਲੈ ਉਹ ਕਿਵੇਂ ਪਾਲਦਾ ਮੈਂ, ਜਵਾਕਾਂ ਜੂ ਪਾਲੀ ਐ।
ਲੈ। ਆਪੇ ਤਾਂ ਤੂੰ ਕਹਿਣਾ, ਕਹਿੰਦਾ ਵਧੀਆ ਰੇਟ ਲੱਗੂ।
ਓਏ ਬ- ਬਾਅਦ ਦੀਆਂ ਗੱਲਾਂ, ਬਾਅਦ ਦੀਆਂ।
ਘਰੇ ਦੁੱਧ ਘਰੇ ਦੁੱਧ ਪੀਣ ਵਾਸਤੇ ਰੱਖੀ ਐ।
ਹਾਂ ਹਾਂ ਹਾਂ, ਚਲ ਐ ਕਰ ਲਾਂਗੇ।
ਹਾਂ ਹਾਂ ਹਾਂ। ਤੇ ਮੈਂ ਤਾਂ ਤੈਨੂੰ ਐਂ ਕਹਿਣੀ ਸੀ, ਗੱਲ ਜੀ ਕਰਨੀ ਸੀ ਮੈਂ ਤੇਰੇ ਨਾਲ।
ਹਾਂ ਦੱਸ ਕੀ ਕਹਿੰਦੀ? ਹਾਂ ਉਦੋਂ।
ਤੇਰੇ ਭਾਈ ਵਾ- ਬਾਰੇ ਕਹਿਣੀ ਸੀ ਮੈਂ ਤਾਂ।
ਹਾਂ ਦੱਸ।
ਮੈਂ ਕਿਹਾ ਉਹਨੂੰ ਮਾੜਾ ਜਿਹਾ ਸਮਝਾ ਲੈ।
ਕੀ ਬਾਤ ਹੈ?
ਪੁੱਠਾ ਸਿੱਧਾ ਜਿਹਾ ਬੋਲਦਾ ਮੈਨੂੰ, ਨਾਲੇ ਉਹੀ ਝਾਕਦਾ ਹੁੰਦਾ ਹੋਰੇ ਕਿਵੇਂ ਜੇ। ਅੱਜ ਮੈਂ ਬੇਬੇ ਨੂੰ ਵੀ ਕਿਹਾ ਸੀਗਾ।
ਹੋਰ ਇਹ ਗੱਲਾਂ ਨਾ ਕਰ, ਉਹ ਪੜਿਆ ਲਿਖਿਆ ਬੰਦਾ ਹੈ, ਉਹ ਦੀਨ ਦੁਨੀਆ ਮੈਂ ਰਹਿ ਬਾਹਰ, ਹੁਣ ਉਹਨੇ ਗੱਲਾਂ ਬਾਤਾਂ ਕਰਨੀਆਂ ਤੈਨੂੰ ਤਾਂ ਬੁਰਾ ਲੱਗਾ, ਉਹ ਸਾਰਾ ਪਿੰਡ ਮਾੜਾ ਕਹਿ, ਹੁਣ ਤੂੰ ਲੱਗੀ ਕਹਿਣ ਉਹਨੂੰ।
ਲੈ। ਜੇ ਪੜਿਆ ਲਿਖਿਆ ਹੈਗਾ ਫਿਰ ਹੋਈ ਜਾਵੇ ਪੜਿਆ ਲਿਖਿਆ, ਮੈਂ ਕਿਹੜਾ ਫਿਰ ਅਨਪੜ੍ਹਾਂਗੀ ਵੀ ਮੈਨੂੰ ਕਿਸੇ ਗੱਲ ਦੀ ਸਮਝ ਨਹੀਂ।
ਫਿਰ ਐਡਾ ਮਾੜਾ ਥੋੜੀ ਹੈ ਜਿਹੜਾ ਤੈਂ ਬਣਾਤੀ ਪ੍ਰੀਤੂ।
ਨਾ ਮੈਂ ਕੀ ਮਾੜਾ ਬਣਾਇਆ ਹੈ?
ਫਿਰ ਜਦੋਂ ਘਰ ਦੀ ਮਾੜਾ ਲੱਗੇ ਉਹਨੂੰ ਕਹਿਣ, ਫਿਰ ਬਾਹਰਲੇ ਤਾਂ ਕਹਿਣਗੇ ਕਹਿਣਗੇ।
ਮੈਂ ਤਾਂ ਉਹਦੀਆਂ ਕਰਤੂਤਾਂ ਦੱਸਦੀ ਆਂ ਵੀ ਸਹੀ ਨਹੀਂ ਹੈਗਾ ਉਹ।
ਉਹ ਕੱਢ ਦਿਓ ਬਾਹਰ ਜੇ ਨਹੀਂ ਨਿਕਲਦਾ ਤੇਰੇ ਮੂੰਹ, ਜੇ ਨਹੀਂ ਲੱਗ ਚੰਗਾ ਲੱਗਦਾ ਉਹਨੂੰ ਕੱਢ ਦਿਓ, ਆਗ ਲਾ ਦਿਓ, ਸਪਰੇਅ ਪਾ ਦਿਓ ਉਹਨੂੰ।
ਮੇਰਾ ਕਿਹੜਾ ਦੁਸ਼ਮਣ ਆ ਉਹ ਵੀ ਮੈਂ ਤਾਂ ਕਰਦਾ, ਉਹ ਆਪ ਨਹੀਂ ਮਾੜਾ, ਉਹਦੀਆਂ ਕਤੀਤਾਂ ਮਾੜੀਆਂ ਨੇ।
ਕੋਈ ਕਤੀਤਾਂ ਮਾੜੀਆਂ ਨਹੀਂ ਵੀਰ, ਇਹਦਾ ਤੈਨੂੰ ਬੁਰਾ ਲੱਗੇ, ਗੱਲ ਤਾਂ ਉਰੇ ਮੁੱਕੇ ਸਾਰੀ।
ਸਾਰੇ ਟੱਬਰ ਚੋਂ ਮੇਰੀ ਕੋਈ ਸੁਣਦੀ ਨਹੀਂ ਹੈਗਾ, ਜਿਹਨੂੰ ਵੀ ਕਹਿਨੀ ਆ।
ਮੈਂ ਸੁਣ ਲੈਣਾ ਭਰਜਾਈ, ਕੀ ਸੁਣਾਉਣਾ ਹੈ? ਜਿਹੜਾ ਤੇਰੀ ਗੱਲ ਨਹੀਂ ਸੁਣਦਾ ਉਹਦੇ ਤਾਂ ਤੂੰ ਮਗਰ ਮਗਰ ਫਿਰਦੀ ਐ, ਔਰ ਜਿਹੜਾ ਤੇਰਾ ਗੱਲ ਸੁਣਨ ਨੂੰ ਫਿਰਦਾ ਹੈ, ਉਹਦੇ ਕਣੀ ਤੂੰ ਜੁੱਤੀਆਂ ਲੈ ਲੈ ਪੈਣੀ ਐ।
ਨਾ ਕੀ ਗੱਲ, ਕੀ ਸੁਣੇਗਾ ਤੂੰ ਮੇਰੀ ਗੱਲ?
ਕੀ ਸੁਣੇਗਾ ਨਾ ਤੂੰ ਹੋਰ ਸਿਖਿਆ ਲੈ।
ਹੈ?
ਤੂੰ ਮੇਰਾ ਸਾਲਿਆ ਸਾਰੀ ਜ਼ਿੰਦਗੀ ਆਈ ਸੰਨੀ ਚ ਹੱਥ ਮਾਰੀ ਜਾਈ, ਥੱਲੇ ਲੱਗਿਆ ਰਹੀ ਚੰਗਾ।
ਉਹ ਕੋਈ ਨਹੀਂ ਵੱਡੇ ਵੀਰ, ਕੰਮ ਤਾਂ ਹੁਣ ਕਰਨੀ ਨੇ, ਬ- ਮੈਂ ਕਰ ਲਿਆ ਸਾ ਤੈਂ ਕਰ ਲਿਆ, ਫਿਰ ਡੋਲੂ ਚੱਕੀ ਫਿਰਾਂਗੇ।
ਜਨਾਨੀ ਤਾਂ ਪੈਰ ਦੀ ਜੁੱਤੀ ਹੁੰਦੀ ਐ ਤੇ ਉਹ ਪੈਰ 'ਚ ਹੀ
ਬ-
ਅੱਛਾ ਅੱਛਾ ਅੱਛਾ, ਮੇਰੀ ਗ-
ਸੋਹਣੀ ਲੱਗਦੀ ਐ।
ਕੋਈ ਨਹੀਂ, ਤੇਰੀ ਭਾਬੀ ਹੈ, ਤੇਰੀ ਮ- ਮਾਮਾ ਵਰਗੀ ਹੈ।
ਮੇਰੀ ਗੱਲ ਸੁਣ ਬੇ, ਆ ਜਦੋਂ ਪੈਰ ਦੀ ਜੁੱਤੀ ਸਿਰ 'ਚ ਵੱਜਦੀ ਹੈ ਨਾ, ਉਦੋਂ ਪਤਾ ਲੱਗਦਾ ਵੀ ਕਿੰਨੇ ਕੁ ਵਾਲ ਝੜਦੇ ਨੇ ਸਿਰ ਤੇ।
ਹੂੰ, ਜੇ ਜੁੱਤੀ ਨੂੰ ਪੈਰ 'ਚ ਰੱਖੇਗਾ ਨਾ, ਸਿਰ ਤੱਕ ਆਉਣ ਦੀ ਜੁਰਤ ਹੀ ਨਹੀਂ ਕਰਦੀ ਉਹ। ਤੂੰ ਤਾਂ ਸਾਲਿਆ ਪੈਰ ਦੀ ਜੁੱਤੀ ਨੂੰ ਸਿਰ ਤੇ ਬਿਠਾਈ ਬੈਠਾ ਹੈ।
ਉਹ ਕੋਈ ਨਹੀਂ, ਲੜਿਆ ਨਹੀਂ ਕਰਦੇ, ਤੁਸੀਂ ਪਿਆਰ ਨਾਲ ਰਿਹਾ ਕਰੋ ਯਾਰ।
ਹੋਰ ਪਿਆਰ ਨਾਲ ਤੂੰ ਰਹਿ ਲੈ, ਤੂੰ ਪਾ ਲੈ ਇਹਨੂੰ ਜੱਫੀਆਂ।
ਕੋਈ ਨਹੀਂ, ਫਿਰ ਆਪਾਂ ਹੁਣ ਬਾਹਰ ਥੋੜੀ ਵਗਾਇਆ ਜਾਂਦਾ, PREETO ਭਾਈ ਹੈ, ਅੱਧ ਦਾ ਮਾਲਕ ਹੈ।
ਫਿਰ ਇਹ ਅੱਧ ਦਾ ਮਾਲਕ ਹੈ, ਭਾਈ ਆ ਤੇਰਾ, ਤੇ ਮੈਂ ਤੇਰੀ ਕੀ ਲੱਗਦੀ ਆ?
ਕੋਈ ਨਹੀਂ, ਤੂੰ ਵੀ ਹੈਗੀ ਐ, ਤੂੰ ਵੀ ਘਰ ਦੀ ਮਾਲਕਣ ਐ, ਤੈਨੂੰ ਵੀ ਕੋਈ ਘਰ ਚੋਂ ਕੱਢਦਾ ਨਹੀਂ ਹੈਗਾ।
ਵੇ ਤੂੰ ਤਾਂ ਜਿਹੋ ਜਿਹਾ ਹੈਗਾ ਜਿਹੋ ਜਿਹਾ ਨਾ ਹੋਇਆ ਮਰ ਗਿਆ। ਕਦੇ ਮੇਰਾ ਪੱਖ ਨਾ ਪੂਰੀ ਚੰਗਾ, ਕਦੇ ਮਾਂ ਦਾ, ਕਦੇ ਬਾਪ ਦਾ, ਹੁਣ ਭਾਈ ਦਾ ਬਣ ਕੇ ਬਹਿ ਗਿਆ।
ਉਹ ਫਿਰ ਅੱਧੀ ਤਾਂ ਉਮਰ ਲੰਘ ਗਈ, ਹੁਣ ਦਾੜੀ 'ਚ ਚਿੱਟੇ ਆ ਗਏ, ਹੁਣ ਕੀ ਫਿਰ ਮੈਂ ਤੈਨੂੰ ਹੁਣ ਸ਼ਿਮਲੇ ਲਈ ਫਿਰੀ ਜਾਵਾਂ? ਹੁਣ ਦੱਸ ਮੈਨੂੰ ਹੁਣ ਕੀ ਗੱਲਾਂ ਕਰਦੀ ਐ?
ਹਾਂ ਸ਼ਿਮਲੇ, ਸ਼ਿਮਲੇ ਵਾਲੀ ਬੂਥੀ ਹੈਗੀ ਐ, ਦੜਬੇ ਤੱਕ ਦਾ ਕਦੇ ਮੈਨੂੰ ਸੂਟ ਦਵਾਉਣ ਗਿਆ ਨਹੀਂ ਹੈਗਾ, ਇਹ ਲਿਜਾਊ ਸ਼ਿਮਲੇ।
ਦੇਖਿਆ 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 ਕਿਵੇਂ ਬੋਲਦੀ ਐ ਉਹ? ਜੇ ਮੇਰੇ ਹੁੰਦੀ ਦੇਖਾਂ ਚੋਂ ਕੱਢ ਜਾਂਦੀ ਇਹ ਹੈ।
ਜਦੋਂ ਘਰ ਵਸਾਣਾ ਹੋਵੇ ਨਾ ਉਦੋਂ ਕਰਨਾ ਪੈਂਦਾ ਹੈ, ਉਦੋਂ ਕਰਨਾ ਪੈਂਦਾ ਹੈ।
ਚੱਲ ਠੀਕ ਐ, ਮੇਰੀ ਗੱਲ ਸੁਣ ਵੇ, ਤੁਸੀਂ ਬਸਾਓ ਘਰ, ਮੈਂ ਤਾਂ ਚੱਲੀ।
ਓਏ ਓਏ ਸਾਲਿਆ, ਓਏ ਤੈਨੂੰ ਵੀਹ ਵਾਰੀ ਕਿਹਾ ਹੂੰ ਵੀ ਤੂੰ ਉਹਦੇ ਜੁੱਤੇ ਕਾਹਤੋਂ ਨਹੀਂ ਲਾਉਂਦਾ?
ਓਏ ਓਏ ਓ ਵੀਰ ਮੇਰਾ ਬਸ ਲੰਦੇ ਕਰ, ਮੇਰਾ ਬਸ ਲੰਦੇ ਤੇਰਾ, ਮੈਂ ਤੇਰੀ ਮੇਰ ਤਾਂ ਕਰਾਉਣਾ ਵੀ ਤੇ ਉਹ ਸਿਰ ਨਾ ਚੜ ਜੇ। ਮੈਂ ਤੈਨੂੰ ਹੱਥ ਬੰਨ ਕੇ ਕਹਿਣਾ, ਮੇਰਾ ਬਸ ਲੰਦੇ, ਕੁਛ ਨਹੀਂ ਹੁੰਦਾ, ਮਾੜੀ ਹੈ ਚੰਗੀ ਹੈ, ਜਵਾਕ ਹੋ ਰਿਹਾ ਆਪਣੇ, ਉਹ ਪਲ ਜੂਗਾ। ਐਸਾ ਤਾਂ ਤੇਰਾ ਵੀ ਮੁੰਡਾ ਹੈ, ਮੇਰਾ ਵੀ ਹੈ, ਭਾਈਆਂ ਭਾਈਆਂ ਚ ਕੀ ਫਰਕ ਹੁੰਦਾ ਹੈ? ਉਹ ਪਲ ਜੂਗਾ, ਉਹਦਾ ਸਭ ਵਿਆਹ ਵਿਊ ਹੋ ਜੂਗਾ।
ਓਏ ਸਾਲਿਆ, ਮੈਂ ਤੈਨੂੰ ਐ ਨਹੀਂ ਕਹਿੰਦਾ ਹੈਗਾ, ਮੈਂ ਤੈਨੂੰ ਐਂ ਕਹਿਣਾ ਵੀ ਜਨਾਨੀ ਹਮੇਸ਼ਾ ਪੈਰ ਦੀ ਜੁੱਤੀ ਹੁੰਦੀ ਐ।
ਹਾਂ,
ਤੂੰ ਇਹਦੇ ਥਾਪੜੇ ਕਾਹਤੋਂ ਨਹੀਂ ਲਾਉਂਦਾ?
ਫਿਰ
ਚਾਰ ਬੋਲਦੀ ਦੇਖ ਕਿਵੇਂ ਐ।
ਪਿਆਰ ਨਾਲ ਸਾਰਾ ਕੁਝ ਹੱਲ ਹੋ ਜਾਂਦਾ ਹੈ। ਤੂੰ ਵੜਿਆ ਕੇ ਰੱਖਿਆ ਕਰ, ਭਰਜਾਈ ਹੈ ਤੇਰੀ, ਹੁਣ ਤੂੰ ਤਾਂ ਸਮਝਿਆ ਕਰਦੇ ਨੇ ਗੱਲਾਂ, ਤਰੀਕਾ ਤਰੀਕਾ ਹੁੰਦਾ ਹੈ, ਤਰੀਕਾ। ਹਾਂ।
ਤਰੀਕਾ ਕੀ ਹੁੰਦਾ ਹੈ? ਸਾਲਿਆ ਪਤਾ ਨਹੀਂ ਬੁੜੀ ਨੇ ਜਦੋਂ ਜੰਮਿਆ ਸੀ ਪਤਾ ਨਹੀਂ ਕਿਹਦਾ ਮੂੰਹ ਦੇਖਿਆ ਸੀ।
ਭੁੱਕੀ ਉਹ ਚੱਲ ਛੱਡ ਭੁੱਕੀ ਨੂੰ ਕੀ ਪਤਾ ਨਾ ਤਾਂ ਘਰ ਵਾਲੀ ਸੁਣਦੀ ਐ ਨਾ ਘਰ ਦੇ ਸੁਣਦੇ ਆ, ਆ ਰਹਿੰਦਾ ਖੁੰਦਾ ਸਾਡੇ ਵਾਲਾ ਪੀਪਣ ਲੱਗ ਗਿਆ। ਮਨਾ ਕੜੀਕੇ 'ਚ ਫਸ ਗਈ ਜਾਨ, ਕੜੀਕੇ 'ਚ। ਚੱਲ ਕੋਈ ਨਹੀਂ, ਹੋ ਜੂ ਬੇੜਾ ਪਾਸ, ਇਹ ਤਾਂ ਕਰਨੀ ਨੇ ਫਿਰ ਕੰਮ। ਮੈਂ ਸਜੋਗੀ ਰਹਿ ਗਏ।
ਕਣਕ ਦੇਖ ਲਾ ਕਿਵੇਂ ਖੰਡਾਈ ਜਾਵੇ ਮੇਰੇ ਸਾਲੇ ਦੇ ਤਾਂ ਉਹੀ ਸੋਨੇ ਦੇ ਭਾ ਹੈ, ਤਣਕਾ ਤਣਕਾ ਕਿਵੇਂ ਬਣਦਾ ਦਾਣਾ ਦਾਣਾ।
ਕੀ ਕਰੀ ਜਾਂਦਾ ਹੈ?
ਆ ਜਾ ਖੇਡਾਂ ਪਾਉਣਾ, ਖੇਡ ਲੈ।
ਲੈ ਦੇਖ ਲੈ, ਪੁੱਠਾ ਹੀ ਬੋਲੂ ਜਦ ਮਰਜ਼ੀ ਬੁਲਾ ਲੈ। ਕੋਈ ਕੰਮ ਦੀ ਗੱਲ ਵੀ ਸੁਣ ਲਿਆ ਕਰ ਬਾਈ ਕੇ, ਮੈਂ ਤੈਨੂੰ ਦੱਸਾਂ ਸਾਰਾ ਦਿਨ ਹੱਫੜੇ ਪਿਆ ਰਹਿੰਦਾ ਕੰਮਾਂ ਨੂੰ।
ਕੰਮ ਦੀ ਹੁਣ ਤੂੰ ਉਹਦੀ ਫਰਮਾਇਸ਼ ਲੈ ਕੇ ਆਈ ਆ ਮੇਰੇ ਕੋਲੇ। ਪਹਿਲਾਂ ਉਹ ਆ ਕੇ ਹਟੀ ਜੇ ਕਿ ਐਡਮਿਸ਼ਨ ਕਰਾਉਣੀ ਆ, ਲੈ ਦੱਸ। ਕੋਈ ਐਡਮਿਸ਼ਨ ਐਡਮਿਸ਼ਨ ਨਹੀਂ ਹੁੰਦੀ, ਚੁੱਪ ਕਰਕੇ ਬਹਿ ਜਾ।
ਵੇ ਕਿਹੜੀਆਂ ਫਰਮਾਇਸ਼ਾਂ ਨੇ?
ਜੇ ਮੇਰੇ ਨਾਲ ਵੱਧ ਘੱਟ ਗੱਲ ਕਰੀ ਮੈਂ ਖਮਸਣੇ ਲਾਉ। ਕੋਈ ਇੱਥੇ ਐਡਮਿਸ਼ਨ ਨਹੀਂ ਹੁੰਦੀ। ਪੈਸਾ ਤਾਂ ਭੈਣ ਦਾ ਵਿਆਹ ਖਾਣ ਨੂੰ ਨਹੀਂ ਹੈਗਾ ਤੇਰੇ ਕੋਲ ਐਡਮਿਸ਼ਨ ਆ।
ਲੈ ਦੇਖ,
ਉਹਨੂੰ ਕਹੀਦਾ, ਕਹਿੰਦਾ ਸਿੱਧੀ ਜਵਾਬ ਆ ਸਾਡਾ ਤਾਂ, ਵਿਆਹ ਕੇ ਤੋਰਾਂਗੇ ਅਸੀਂ ਤਾਂ, ਲੋੜ ਨਹੀਂ ਸਾਨੂੰ ਐਡਮਿਸ਼ਨ।
ਕਿਉਂ ਲੋਤਰ ਲੋਤਰ ਬੋਲੀ ਜਾਣਾ? ਮੇਰੀ ਗੱਲ ਵੀ ਸੁਣ ਲੈ ਵੀ ਕਿਵੇਂ ਆਈਆਂ ਮੈਂ।
ਹਾਂ ਜੀ ਬੋਲੋ।
ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਕਿਹੜੀਆਂ ਐਡਮਿਸ਼ਨਾਂ ਨੇ?
ਹਾਂ
ਔਖਾ ਸੌਖਾ ਹੱਥਾਂ ਕਰਕੇ ਦੇਖ ਕੇ ਕੁੜੀ ਦਾ ਬੰਨ ਸੁੱਭ ਕਰਦੀ।
ਕੀ ਹੋ ਗਿਆ?
ਬਸ ਜਿਹੜਾ ਤੈਨੂੰ ਪਤਾ ਹੀ ਹੈ, ਕਾਹਨੂੰ ਮੈਥੋਂ ਥੱਲਣੇ ਥਲਾਉਣਾ।
ਹਾਂ ਹਾਂ
ਮੈਂ ਸਭ ਕੁਝ ਫੋਨ ਤੇ ਗੱਲ ਕਰਦੀ ਸੁਣ ਲਈ।
ਖਾਸ ਹਾਂ ਉਹਨੂੰ ਬੁਲਾਈ ਮਾੜਾ ਜਿਹਾ ਆ ਮਨਪ੍ਰੀਤ, ਉਹਨੂੰ ਹਾਕ ਤਾਂ ਮਾਰ ਦੇ ਖੜ।
ਤੂੰ ਹਟ ਜਾ, ਗੱਲ ਤਾਂ ਗੱਲ ਤਾਂ ਸੁਣ ਲੈ ਬੇੜੀ ਪੱਠੀ ਵਾਲਿਆ।
ਹਾਂ
ਆਏ ਕੰਧੀ ਕੋਠੀ ਗੱਲਾਂ ਡਾਉਂਦਾ, ਕੰਧੀ ਕੋਠੀ ਡਾਉਂਦਾ, ਧੀ ਭੈਣ ਦੀ ਗੱਲ ਅੰਦਰ ਵੜ ਕੇ ਕਰਿਆ ਕਰਦੇ ਨੇ ਮਰ ਜਾਣਾ।
ਹਾਂ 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 ਮੈਂ ਫੜਾਂ ਗੁੱਤ ਨਹੀਂ ਜਾ ਕੇ, ਮਾੜੀ ਜੀ ਗੱਲ ਸੱਚ ਹੋਵੇ, ਮੈਂ ਤਾਂ ਐ ਕਹਿਣਾ ਜਵਾਖੜੀ ਨੂੰ ਘਟਾ ਨਾ ਦੀ।
ਵੀ ਦੇਖ ਹੁਣ ਮੇਰੀ ਗੱਲ ਮੇਰੀ ਗੱਲ ਸੁਣ ਲੈ, ਮੈਂ ਅੱਗੇ ਤੇਰੇ ਕੋਲ ਝੂਠ ਬੋਲੀ ਨਾ, ਮੈਂ ਗਰਦਨ ਤੜਵਾਉਣੀ ਤੇਰੇ ਕੋਲ ਝੂਠ ਬੋਲ ਕੇ?
ਹਾਂ
ਐਂ ਤਾਂ ਦੱਸ ਦੇ, ਆਪਣੇ ਘਰ ਦੀ ਇੱਜ਼ਤ ਹੈ।
ਹਾਂ ਹਾਂ
ਮੈਂ ਕਹਿੰਦੀ ਜੇ ਅੰਦਰ ਇਹ ਬੋਚ ਜੇ ਤਾਂ ਚੰਗਾ ਹੈ।
ਹਾਂ
ਵੀ ਤੂੰ ਦੇਖ ਲੈ ਹੱਥਾਂ ਤੜਕੇ ਆਪਦਾ ਕਰਕੇ ਆਪਦਾ ਕੋਈ ਬੰਨ ਸੁੱਭ, ਕੋਈ ਮੁੰਡਾ ਦੇਖ ਕਿਸੇ ਪਾਸੇ।
ਹਾਂ ਅੱਛਾ ਮੈਂ ਤਾਂ ਫਿਰ ਹੋਰ ਕਹਿੰਦਾ ਤੀ ਵੀ ਉਹ ਮੈਨੂੰ ਫੋਨ ਵੀ ਆਇਆ ਤੀ ਰਿਸ਼ਤੇ ਬਾਰੇ ਜਿਹੜਾ ਤੂੰ ਕਹਿੰਦੀ ਤੀ ਹੈਂ।
ਹਾਂ ਹਾਂ ਹਾਂ,
ਮੈਂ ਫਿਰ ਹੋਰ ਕਹਿਣਾ ਵੀ ਉਹਨਾਂ ਨਾਲ ਵੱਡੇ ਨੂੰ ਲੈ ਜਾਣਾ ਨਾਲ, ਉਹਨਾਂ ਨੂੰ ਫੋਨ ਤੇ ਮਾੜੀ ਜਿਹੀ ਗੱਲਬਾਤ ਕਰਕੇ, ਠੀਕ ਹੈ, ਵੀ ਦੇਖ ਦਿਖਾਈ ਨਿਗਾਹ ਤੇ ਕੱਢਿਆ ਉਹਨਾਂ ਫਿਰ ਅੰਦਰ। ਮੈਂ ਅੱਜ ਦਿਨ ਵਧੀਆ ਹੈਂ।
ਵੱਡੇ ਨੂੰ ਹਾਂ ਅੱਜੇ ਵਗ ਜਾ, ਵੱਡੇ ਨੂੰ ਲੈ ਜਾ ਨਾ, ਜਮਾਨਾ ਮਾੜਾ ਹੈ, ਤੈਨੂੰ ਪਤਾ ਹੀ ਹੈ, ਢੱਕ ਲੈ ਪੱਤ ਜੇ ਆਪਦੀ ਢੱਕੀ ਜਾਂਦੀ ਹੈ, ਪਰ ਮੈਨੂੰ ਤਾਂ ਲੱਗਦਾ ਨਹੀਂ।
ਹਾਂ
ਹਾਂ
ਵੱਡਾ ਦੇਖਦਾ ਮੈਂ। ਐਂ ਕਰ ਤੂੰ, ਮੁੰਡਾ ਆਉਂਦਾ ਉਹ ਮਾੜਾ ਮੋਟਾ ਮੇਰਾ ਕੱਪੜਾ ਲੀੜਾ ਕੱਢ ਜੇ ਹੈਗਾ, ਨਹੀਂ ਛੱਡ ਮੈਂ ਐਂ ਵਗ ਜੂ।
ਕੱਢ ਨੇ ਕੱਪੜੇ ਤਾਂ ਵਾਕੇ ਵਗ ਜੀ, ਜੇ ਆਈਂ ਜਾਣਾ ਭਾਈ ਤਾਂ ਦੇਖ ਲੈ, ਐ ਆਪਾਂ ਨੂੰ ਕਿਹੜਾ ਉਹੀ ਗੱਲ ਕਿ ਆਹ ਫੁੱਲ ਲਾਉਣੇ ਨੇ।
ਆ ਕੁੜੀ ਦੇਣੀ ਆਪਾਂ ਤਾਂ।
ਹਾਂ ਫੁੱਲ ਲਾਉਣੇ।
ਚੱਲ ਤੂੰ ਜਾ ਕੰਮ ਕਰ ਮਾੜਾ ਜਿਹਾ, ਫਿਰ ਮੈਨੂੰ ਭੇਜ ਨਾ।
ਹਾਂ ਹੋਰ ਕਿੱਥੋਂ ਮੈਨੂੰ ਪੁੱਛ ਲੈ।
ਮੇਰਾ ਸਾਲਾ ਹੋਰ ਹੀ ਟੰਟਾ ਹੋ ਗਿਆ। ਇਹ ਤਾਂ ਹਜੇ ਕਹਿੰਦਾ ਘਰ ਦਾ ਭੁੱਲਿਆ ਜੇ, ਹੱਥ ਨੂੰ ਭਟਕੇ ਆ ਜੇ। ਹੈਂ
ਮੈਂ ਐਂ ਕਹਿੰਦੀ ਆ, ਜੇ ਤੜਕੇ ਦਾ ਗਿਆ ਹੋਇਆ ਤੁਹਾਨੂੰ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਾ ਸਮਝੋ।
ਆਹੋ ਓਏ ਉਹੀ ਦਿਮਾਗ ਹੱਲ ਗਿਆ ਮੇਰਾ ਤਾਂ, ਦੰਦਾ ਹੱਲੂ ਮੈਨੂੰ ਲੱਗਦਾ ਮੇਰਾ ਸਾਲਾ।
ਹਾਂ ਹਾਂ ਹੱਲੂ ਕਈ ਕੀ
ਇਹ ਮੇਰਾ ਸਾਲਾ ਨਾਨਕੀ ਵਿਗੜੀ ਆ, ਏਡੇ ਨਾਨਕੀ ਕੁੱਤੇ ਨੇ ਨਾ, ਏਡੇ ਨਾਨਕਿਆਂ ਤੇ ਗਈ ਆ ਜਮਾ। ਸਾਡੇ ਤਾਂ ਸਾਰੇ ਲਾਣੇ ਚ ਨਹੀਂ ਹੈਗਾ ਤੀ ਇਹ ਚੱਕ ਪਹਿਲਾਂ ਨਹੀਂ ਹੈਗਾ।
ਹੁਣ ਤੂੰ ਮੇਰੇ ਪੇਕਿਆਂ ਨੂੰ ਫੜ ਲੈ, ਉਹ ਮੇਰੇ ਪੇਕਿਆਂ ਨੂੰ ਫੜ ਲੈ, ਉਹ ਤਾਂ ਕੋਈ ਗੱਲ ਹਾਂ ਹੂੰ।
ਆ ਉੱਥੇ ਰਹਿੰਦੀ ਰਹੀ ਆ, ਖਰਬੂਜੇ ਨੂੰ ਦੇ ਕੇ ਖਰਬੂਜਾ ਰੰਗ ਫੜਦਾ। ਹਾਂ ਹਾਂ ਹੂੰ ਹਾਂ ਮੇਰੀ ਸਾਲੇ ਹੱਥ ਦੇ ਕੇ ਨੇ ਰੰਗ ਫੜ ਲਿਆ, ਉਹ ਵੀ ਇਹੀ ਜੀ ਮੇਰੇ ਸਾਲੇ ਦੀ ਆਈ ਸੀ, ਉਹ ਵੀ ਮੈਨੂੰ ਲੱਗਦਾ ਆਖੇ ਜੀ ਮੁੱਲ ਦੀ ਲੈਂਦੇ, ਕਾਹਨੂੰ ਮੁੱਲ ਦੀ ਲੈਂਦੀ ਆ, ਮੇਰੇ ਸਾਲੇ ਨੇ ਨਹੀਂ ਲਿਆਂਦੀ ਉਹਨਾਂ ਨੇ।
ਚੰਗਾ ਚੰਗਾ ਠੀਕ ਹੈ, ਮੈਂ ਤੈਨੂੰ ਕਹਿੰਦੀ ਵੀ ਰੌਲਾ ਨਾ ਪਾ, ਰੌਲਾ ਨਾ ਪਾ, ਜਾਣ ਦੇ ਤੂੰ। ਹਾਂ।
ਦੇਖ ਲੈ ਚੜਾ ਨਵਾਂ ਚੰਦ ਚੜਦਾ ਚੜਦਾ ਹਜੇ ਬਚ ਜੇ, ਹਜੇ ਨਹੀਂ ਪਤਾ ਹੋਰ ਰੱਬ ਸੁੱਖ ਰੱਖੇ, ਨਹੀਂ ਪਤਾ ਕੀ ਹੋ ਜੇ ਮੇਰਾ ਸਾਲਾ ਕੀ ਨਾ।
ਨਾਨਕਿਆਂ ਦੇ ਮੈਂ ਤਾਂ ਤੋਰ ਕੇ ਰਾਜੀ ਨਹੀਂ ਸੀ ਬੇੜੀ ਬੈਠੀ ਵਾਲਾ। ਨਹੀਂ ਉਹਨੂੰ ਭੇਜ ਦੇ ਹੁਣ ਵੱਡੇ ਨੂੰ ਮੇਰੇ ਕੋਲੇ।
ਮੇਰੇ ਸਾਲੇ ਦੀ ਬਾਹਲੀ ਕਪੱਤੀ ਜਨਾਨੀ ਹੈ, ਹੈਂ, ਪੈਰ ਤੇ ਪਾਣੀ ਪੈਣੇ ਨਹੀਂ ਦਿੰਦੀ। ਕੋਈ ਨਾ ਪ੍ਰੀਤੋ, ਹਾਲੇ ਤਾਂ ਨਾ ਮੈਂ ਸਿੱਧੀ ਉਂਗਲੀ ਨਾਲ ਘਿਓ ਕੱਢਦਾ, ਜਿੱਦੇ ਟੇਢੀ ਕਰ ਲਈ ਨਾ ਉੱਤੇ। ਕਿਵੇਂ ਮਣੇ?
ਕੱਲੇ ਹੀ ਬੋਲੀ ਜਾਨਾ ਵੀਰੇ।
ਉਹ ਕੁਛ ਨਹੀਂ, ਬਸ ਤੈਨੂੰ ਪਤਾ ਹੀ ਹੈ। ਬਹਿ ਜਾ, ਆ ਜਾ, ਬਹਿ ਜਾ।
ਵੀਰੇ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਆ।
ਕੀ ਹੋ ਗਿਆ ਹੁਣ ਬਾਂਦਰੀਏ ਤੈਨੂੰ?
ਪਹਿਲਾਂ ਮੈਂ ਬਾਪੂ ਨੂੰ ਵੀ ਕਹਿ ਕੇ ਆਈ ਆ, ਪਰ ਉਹਨੇ ਤਾਂ ਮੇਰੀ ਗੱਲ ਨਾ ਮੰਨੀ ਨਹੀਂ ਹੈਗੀ, ਅਣਸੁਣੀ ਕਰਤੀ।
ਹਾਂ, ਕੀ ਹੋ ਗਿਆ?
ਦੇਖੀ, ਮੇਰੀ ਸਹੇਲੀ ਨੇ ਨਾ ਐਡਮਿਸ਼ਨ ਕਰਾਉਣ ਜਾਣਾ ਪਟਿਆਲੇ ਕੱਲ੍ਹ ਨੂੰ ਯੂਨੀਵਰਸਿਟੀ 'ਚ, ਤੇ ਮੈਂ ਆਖਿਆ ਵੀ ਮੈਂ ਵੀ ਕਰਵਾ ਆਉਂਗੀ।
ਹਾਂ ਫਿਰ?
ਮੈਂ ਬਾਪੂ ਨੂੰ ਕਿਹਾ, ਤੈਨੂੰ ਪਤਾ ਹੀ ਆ, ਅੱਗੋਂ ਚਾਰੇ ਪੈਰ ਚੱਕ ਕੇ ਪੈ ਗਿਆ।
ਹਾਂ, ਓਹੋ ਓਹੋ,
ਕਹਿੰਦਾ ਬਥੇਰੀ ਪੜ੍ਹਾਈ ਕਰ ਲਈ, ਫਲਾਨਾ ਢੌਂਕਾ ਉਂਕਾ, ਤੇਰੇ ਹੱਥ ਪੀਲੇ ਕਰ ਦਿੰਦੇ ਆ ਹੁਣ।
ਉਹ ਤੈਨੂੰ ਪਤਾ ਤਾਂ ਹੈਗਾ, ਤੂੰ ਤਾਂ ਸ਼ੁਰੂ ਚ ਹੀ ਭਰਿੰਡਾਂ ਦੀ ਖੱਖਰ ਕੋਲੇ ਬਾਗੀ। ਪਹਿਲਾਂ ਕਿਸੇ ਹੋਰ ਕੋਲੇ ਗੱਲ ਕਰਨੀ ਸੀ, ਉਹ ਬੇਬੇ ਕੋਲੇ ਗੱਲ ਕਰ ਲੈਂਦੀ, ਬੇਬੇ ਆਪੇ ਬਾਪੂ ਨਾਲ ਗੱਲ ਕਰ ਲੈਂਦੀ।
ਬੇਬੇ ਤਾਂ ਆਪ ਦੋ ਰਤੀਆਂ ਤਾਂ ਦੀ ਆ। ਵੀਰੇ, ਮੈਨੂੰ ਨਹੀਂ ਪਤਾ, ਕੋਈ ਹੱਲ ਕਰ।
ਹੁਣ ਕੀ ਹੱਲ ਕਰੀਏ ਮੈਨੂੰ ਐ ਦੱਸ ਬਾਪੂ ਨਾਲ।
ਜਾਣਾ ਮੈਂ ਕੱਲ੍ਹ ਨੂੰ ਦੇਖ ਕੇ।
ਓਹੋ, ਕੱਲ ਨੂੰ ਫਿਰ ਮੈਂ ਸਮਾਰ ਦੇ ਇੱਕ ਦੋ ਦਿਨ ਠਹਿਰ ਕੇ ਵਗ ਜੀ ਆਪਾਂ ਬਾਪੂ ਨੂੰ।
ਨਹੀਂ, ਮੈਨੂੰ ਨਹੀਂ ਪਤਾ, ਫਿਰ ਮੈਂ ਇਕੱਲੀ ਥੋੜੀ ਜਾਊਂਗੀ, ਮੇਰੀ ਸਹੇਲੀ ਨੇ ਤਾਂ ਕੱਲ੍ਹ ਨੂੰ ਜਾਣਾ।
ਓਹੋ, ਉਹ ਸਹੇਲੀ ਦੇ ਪਿਓ 'ਚ ਤੇ ਆਪਣੇ ਪਿਓ 'ਚ ਕੋਈ ਫਰਕ ਨਹੀਂ ਹੈਗਾ। ਜੇ ਆਪਾਂ ਕੋਈ ਕੰਮ ਵਿੱਢਣਾ ਹੋਵੇ, ਤਿੰਨ ਦਿਨ ਪਹਿਲਾਂ ਬਾਪੂ ਦੀ ਚੌਂਕੀ ਭਰਨੀ ਪੈਂਦੀ ਹੈ, ਫਿਰ ਕਿਤੇ ਜਾ ਕੇ ਤੀਜੇ ਦਿਨ ਕੰਮ ਸਿਰੇ ਹੁੰਦਾ। ਹੁਣ ਤੂੰ ਤਿੰਨ ਚਾਰ ਦਿਨ ਪੁੱਤ ਪਹਿਲਾਂ ਦੱਸਣਾ ਸੀ।
ਇਹ ਤਾਂ ਹੈ ਵੀਰੇ, ਚੱਲ ਛੱਡ, ਨਹੀਂ ਐਡਮਿਸ਼ਨ ਕਰਵਾਉਂਦਾ ਨਾ ਬਾਪੂ ਨਾ ਕਰਵਾਵੇ, ਪਰ ਮੇਰੀ ਇੱਕ ਗੱਲ ਸੁਣ ਲੈ, ਆ ਜਿਹੜੀ ਬਾਪੂ ਨੇ ਗੱਲ ਜੀ ਕਹੀ ਹੈ ਨਾ ਹੱਥ ਪੀਲੇ ਕਰਨ ਵਾਲੀ, ਇਹ ਨੀ ਮੈਨੂੰ ਬਾਪੂ ਦੀ ਪਸੰਦ ਆਈ।
ਹਾਂ
ਮੈਂ ਨੀ ਵਿਆਹ ਕਰਵਾਉਣਾ ਵੀਰੇ ਹਜੇ।
ਲੈ, ਉਹ ਕਮਲੀਏ, ਵਿਆਹ ਕੌਣ ਨਹੀਂ ਕਰਾਉਂਦਾ? ਸਾਰਿਆਂ ਦੇ ਵਿਆਹ ਹੁੰਦੇ ਨੇ। ਹੁਣ ਤੇਰਾ ਵੀ ਕਰਾਂਗੇ, ਫਿਰ ਤੇਰਾ ਵਿਆਹ ਕਰਨਾ ਹੀ ਪਊ। ਹੁਣ ਹੋਊਗੀ, ਤੇਰੀ ਉਮਰ ਹੋ ਰਹੀ ਹੈ, ਕੋਠੇ ਜਿੱਡੀ ਹੋ ਰਹੀ ਹੈ ਤੂੰ ਬੌਲੀਏ।
ਲੱਗ ਗਿਆ ਵੀਰੇ ਤੂੰ ਵੀ ਪਿੱਛੇ ਬਸ, ਮੈਨੂੰ ਤੇਰੇ ਤੋਂ ਆਹ ਉਮੀਦ ਤਾਂ ਹੈ ਹੀ ਨਹੀਂ ਸੀਗੀ ਵੀ ਤੂੰ ਮੇਰਾ ਸਾਥ ਨਹੀਂ ਦੇਵੇਂਗਾ।
ਓਏ ਯਾਰ ਮਣੀ, ਤੂੰ ਸਮਝਦੀ ਕਿਉਂ ਨਹੀਂ ਹੁੰਦੀ? ਲੈ ਇੱਕ ਓਹੋ, ਚੱਲ ਚੰਗਾ ਰੋ ਨਾ, ਮੇਰੀ ਗੱਲ ਸੁਣੀ, ਇੱਧਰ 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 ਮੇਰੀ ਗੱਲ ਸੁਣ। ਤੂੰ ਤੂੰ ਮੇਰੀ ਇੰਨੀ ਸਿਆਣੀ ਭੈਣ ਹੈ, ਹੁਣ ਤੂੰ ਰੋ ਨਾ, ਠੀਕ ਹੈ? ਕੋਈ ਗੱਲ ਨਹੀਂ, ਮੈਂ ਬਾਪੂ ਨਾਲ ਆਪੀ ਗੱਲ ਕਰੂੰ, ਚੰਗਾ? ਤੂੰ ਜਮੀ ਟੈਨਸ਼ਨ ਨਾ ਲੈ। ਨਾਲੇ ਕੀ ਐਡੇ ਐਡੇ ਝੂਟੇ ਕਿਨੇ ਬਾਂਦਰੀ,
ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ ਬਸ, ਮੈਨੂੰ ਨਹੀਂ ਪਤਾ, ਮੈਂ ਤੈਨੂੰ ਦੱਸਦਾ।
ਹੋਰ ਛੜੀ ਮਰੇਗੀ ਹੈਂ।
ਹਾਂ, ਮੈਂ ਛੜੀ ਮਰ ਜੂੰਗੀ, ਗੱਲ ਨਾ ਆਉਂਦੀ ਬਸ ਵੀਰਾ ਬਣ ਕੇ ਘਰੇ।
ਇਹ ਜੇ ਤੇਰਾ ਵਿਆਹ ਨਾ ਕਰਿਆ ਇੱਥੇ ਤੇਰੀ ਭਾਬੀ ਮੈਨੂੰ ਵੀ ਨਹੀਂ ਕੋਈ ਮਿਲਣੀ, ਮੈਂ ਮੈਂ ਤਾਂ ਆਪ ਫਿਰ ਛੜਾ ਮਾਰੂ।
ਕੋਈ ਨਹੀਂ, ਤੇਰਾ ਇਹ ਤੋਂ ਪਹਿਲਾਂ ਕਰ ਦਾਂਗੇ, ਵੈਸੇ ਵੀ ਤੂੰ ਮੇਰੇ ਤੋਂ ਵੱਡਾ, ਕਿਉਂ ਮੇਰੇ ਬਾਅਦ ਪਏ ਹੋ ਸਾਰਾ ਟੱਬਰ।
ਚੱਲ ਚੰਗਾ, ਕੋਈ ਨਾ, ਬਾਪੂ ਨਾਲ ਮੈਂ ਆਪੇ ਗੱਲ ਕਰ ਲੂੰ, ਤੂੰ ਜਮਾ ਟੈਨਸ਼ਨ ਨਾ ਲੈ।
ਪੱਕਾ ਨਾ?
ਕਿ ਦਿਨ ਹਾਂ ਜਮਾ ਤੇਰਾ ਵਿਆਹ ਹੋਣ ਨਹੀਂ ਦਿੰਦੇ ਆਪਾਂ, ਟੈਨਸ਼ਨ ਨਾ ਤੂੰ ਲੈ।
ਚੱਲ ਠੀਕ ਆ ਫਿਰ।
ਹਾਂ, ਜੇ ਕੋਈ ਬਾਪੂ ਨੇ ਮੁੰਡਾ ਲੱਭ ਵੀ ਲਿਆ, ਆਪਾਂ ਬਾਹਰ ਦੀ ਬਾਹਰ ਚੁਕਾ ਦਾਂਗੇ, ਠੀਕ ਹੈ?
ਹਾਂ। ਚੰਗਾ।
ਚੰਗਾ, ਕੋਈ ਨਾ, ਕਰ ਲੂੰ ਬਾਪੂ ਨਾਲ ਗੱਲ ਮੈਂ। ਓਏ ਹੋਏ, ਲੈ ਕੀ ਕਰੇ ਬੰਦਾ ਹੈ, ਭੈਣ ਹੈ ਇੱਕ ਵਿਚਾਰੀ ਜਿਹੜੀ ਆਪਦੇ ਭਾਈ ਦਾ ਮੋਹ ਕਰਦੀ ਹੈ, ਇਹ ਉਹਨੂੰ ਵੀ ਨਹੀਂ ਜਰਦੇ, ਇਹ ਖਾਣਗੇ ਡਾਂਗਾ, ਹਟਦੇ ਨਹੀਂ ਇਹ।
ਲੈ ਦੇਖ ਲੈ, ਆ ਗੰਡੇ ਦੇਖ ਲੈ, ਆ ਕੀਚਰ ਮੀਦਰ ਇਕੱਠੀ ਕਰ ਲਈ। ਨਾਲੇ ਕਿਹਾ ਵੀ ਰੇੜੇ ਵਾਲੇ ਤੋਂ ਗੰਡੇ ਚੱਜ ਦੇ ਲੈ ਲਈ, ਆ ਲੈ ਕੇ ਬਹਿ ਗਈ, ਨਾ ਛਿੱਲੇ ਜਾਣ ਨਾ ਲੈਣਾ ਨਾ ਦੇਣਾ, ਟੱਕਰਾਂ ਮਾਰਨ ਨੂੰ ਸਾਰਾ ਦਿਨ ਮੇਰੀ ਜਾਨ ਨੂੰ ਸਿਆਪਾ ਕੰਜਰ ਖਾਨਾ ਪੁੱਛਦੀਆਂ ਲੈ।
ਸਤਿ ਸ੍ਰੀ ਅਕਾਲ ਬੇਬੇ, ਕੱਲੀ ਓ ਬੋਲੀ ਜਾਂਦੀ ਆ, ਕੀ ਗੱਲ ਹੋ ਗਈ?
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਨੀ ਕੱਲੀ ਕਾਹਨੂੰ ਬੋਲਦੀਆਂ ਆ?
ਹਾਂ
ਸਾਡੇ ਵਾਲੇ ਤੇਰਾ ਸੰਧਾਰੇ ਦੀ ਚੱਜ ਦੇਖੀ, ਆ ਗੰਡੇ ਕਹੇ ਜੇ ਲੈਤੇ ਨੇ ਵੀ ਤੂੰ ਮੋਟੇ ਨਹੀਂ ਲੈ ਸਕਦੀ, ਪੈਸੇ ਲਾਉਣੇ ਨੇ ਜਦੋਂ ਆਪਾਂ ਨੇ।
ਹਾਂ ਲੈ ਦੱਸ ਵੀ ਇਹਨਾਂ ਨਾਲ ਕੌਣ ਮੱਥਾ ਮਾਰੂ, ਜੇ ਤਾਂ ਅਕਲ ਹੋਵੇ ਤਾਂ ਅਕਲ ਵਰਤੇ, ਅਕਲ ਦੀ ਤਾਂ ਘਾਟ ਹੋ ਰਹੀ ਹੈਗੀ ਜਮੀ।
ਅਕਲ ਦੇਊ ਕਿਹੜਾ ਵੀਰ, ਜਿਹੜੀ ਅਕਲ ਤੀ ਉਹ ਤਾਂ ਪੇਕੀ ਰੱਖੇ ਹੀ, ਸਾਡੇ ਘਰੇ ਆ ਗਈ ਡੌਰੂ ਬਣ ਕੇ। ਹੁਣ ਭੋਰਾ ਕਿਸੇ ਗੱਲ ਦਾ ਪਤਾ ਨਹੀਂ, ਭਾਲਦੀ ਐ ਮਖਤਿਆਰੀ ਮੈਥੋਂ।
ਆਖੇ ਜੇ ਸੱਸ ਸਮਝਾਉਂਦੀ ਹੈ ਫਿਰ ਸੱਸੇ ਮਾੜੀ ਵੱਜਦੀ ਹੈ।
ਫਿਰ ਉਹ ਤਾਂ ਤੈਨੂੰ ਪਤਾ ਹੀ ਹੈ ਹੁਣ।
ਉਹੀ ਤਾਂ ਗੱਲ ਹੈ।
ਹਾਂ।
ਨਾਲੇ ਸੱਚ ਸੁਨੇਹਾ ਲਾਇਆ ਤੀ, ਮੈਂ ਤਾਂ ਭੱਜੀ ਆਈ ਆਂ, ਪਤਾ ਨੀ ਕੀ ਗੱਲ ਹੋ ਗਈ।
ਅ, ਸੁਨੇਹਾ, ਹਾਂ ਹਾਂ ਸੱਚ ਯਾਦ ਆ ਗਿਆ ਮੇਰੇ।
ਹਾਂ
ਸੁਨੇਹਾ ਤੈਨੂੰ ਮੈਂ ਐਂ ਲਾਇਆ ਸੀ, ਤੂੰ ਉਦੋਂ ਮੁੰਡਾ ਦੱਸਿਆ ਸੀ ਭਲਾ ਵੀ ਉਹ ਕਿਹੜੇ ਪਿੰਡ ਦੱਸਿਆ ਤੂੰ?
ਹਾਂ ਸੱਚ ਰਿਸ਼ਤਾ ਤਾਂ ਬਹੁਤ ਵਧੀਆ ਸੀਗਾ ਆਪਣੀ ਮਨਪ੍ਰੀਤ ਵਾਸਤੇ।
ਨਹੀਂ ਮਨਪ੍ਰੀਤ ਵਾਸਤੇ ਕਾਹਨੂੰ, ਆ ਜਾ ਮੇਰੇ ਕੋਲ, ਤੈਨੂੰ ਜਾ ਕੇ ਸਮਝਾਉਂਦੀ ਆ। ਤੈਨੂੰ ਪਤਾ ਹੀ ਹੈ ਇੱਥੇ ਗਲੀ ਚੱਲਦੀ ਹੈ ਸੌ ਸੌ ਦੀ।
ਹਾਂ ਇਹ ਤਾਂ ਹੈਗਾ। ਹੁਣ ਦੱਸ ਬੀਬੀ ਕੀ ਕਹਿੰਦੀ ਤੀ?
ਨਹੀਂ ਮੈਂ ਤਾਂ ਤੈਨੂੰ ਕੀ ਕਹਿਣਾ ਹੈ, ਮੈਂ ਤੈਨੂੰ ਉਹੀ ਗੱਲ ਪੁੱਛਦੀ ਤੀ ਜਿਹੜੀ ਤੂੰ ਉਹਦੇ ਮਹੀਨਾ ਪਹਿਲਾਂ ਕਹਿ ਕੇ ਗਈ ਸੀ ਮੈਨੂੰ ਵੀ ਹਾਂ ਮੈਂ ਰਿਸ਼ਤਾ ਕਰਾਵਾਂ ਤੁਹਾਡੀ ਮਨਪ੍ਰੀਤ ਦਾ।
ਹਾਂ ਹਾਂ ਫਿਰ ਮਨਪ੍ਰੀਤ ਵਾਸਤੇ ਕਹਿੰਦੀ ਤੀ ਮੈਂ, ਚੱਲ ਜੇ ਭਤੀਜੀ ਵਾਸਤੇ ਕਹਿਣੀ ਹੈਗੀ ਉਹਦਾ ਵੀ ਕਰਾ ਦਾਂਗੇ, ਉਹ ਵੀ ਆਪਣੀ ਹੈ।
ਹਾਂ
ਨਾਲੇ ਮੈਂ ਇਹ ਕਹਿੰਦੀ ਤੀ ਵੀ ਮਨਪ੍ਰੀਤ ਦਾ ਵੀ ਕਰ ਦੋ ਰਿਸ਼ਤਾ, ਹੁਣ ਅੱਜ ਕੱਲ ਟਾਈਮ ਮਾੜਾ ਬੀਬੀ, ਪਤਾ ਨਹੀਂ ਲੱਗਦਾ ਹੈਗਾ।
ਹਾਂ। ਨਹੀਂ ਮੇਰੀ ਮਨਪ੍ਰੀਤ ਤਾਂ ਬਥੇਰੀ ਸਿਆਣੀ ਹੈ ਹੁਣ ਤੱਕ ਤਾਂ ਹੈ, ਬਾਕੀ ਤਾਂ ਤੈਨੂੰ ਪਤਾ ਮਾੜਾ ਮੋਟਾ ਹੋਰ ਪੜ੍ਹ ਲਿਖ ਲੈਣ ਦੇ, ਫੇਰ ਕਿਹੜਾ ਜਵਾਕਾਂ ਨੂੰ ਇਹ ਗੱਲ ਪੜ੍ਹਾਈ ਲਿਖਾਈ ਹੁੰਦੀ ਹੈ, ਫੇਰ ਤਾਂ ਉਹੀ ਗੱਲ ਆਪਣੀ ਟੱਬਰ ਟੀਰ ਚ ਪਾਈ ਜਾਂਦੇ ਨੇ ਕਬੀਲਦਾਰੀਆਂ 'ਚ।
ਚੱਲ ਇਹ ਤਾਂ ਗੱਲ ਮੰਨੀ ਬੀਬੀ, ਫੇਰ ਵੀ ਆਪਾਂ ਨੂੰ ਸੋਚਣਾ ਚਾਹੀਦਾ, ਟਾਈਮ ਨਾਲ ਰਿਸ਼ਤਾ ਹੋਇਆ ਵਧੀਆ ਰਹਿੰਦਾ, ਜਵਾਕ ਆਪਦੇ ਘਰ ਬਾਰ ਦਾ ਹੋ ਜਾਂਦਾ। ਮੈਂ ਤਾਂ ਇਹੀ ਸਮਝਾਉਂਦੀ ਸੀਗੀ।
ਆਹੋ ਭਾਈ, ਉਹ ਤਾਂ ਤੇਰੀ ਗੱਲ ਠੀਕ ਹੈ, ਮੈਂ ਸਾਰੀ ਗੱਲ ਸਮਝਦੀ ਹਾਂ।
ਹਾਂ ਚੱਲ ਉਹ ਮੁੰਡੇ ਵਾਲਿਆਂ ਦਾ ਨੰਬਰ ਦੇ ਜੂੰਗੀ ਮੈਂ ਤੈਨੂੰ, ਤੂੰ ਗੱਲਬਾਤ ਕਰ ਲਈ।
ਹਾਂ ਨੰਬਰ ਲਿਖਿਆ ਦੇ,
ਹਾਂ ਨੰਬਰ ਲਿਖਿਆ ਦਿੰਦੀ ਆ ਮੈਂ, ਕਾਪੀ ਪੈਨ ਮੰਗਾ ਦਿੰਦੀ ਕਹਿ ਕੇ।
ਮੈਂ ਮਾਰਦੀ ਹਾਂ ਬੋਲ। ਮਨਪ੍ਰੀਤ, ਨਹੀਂ ਮਨਪ੍ਰੀਤ, ਆ ਕਾਪੀ ਪੈਨ ਤੇ ਲੈ ਕੇ ਆਈ, ਆ ਜਾ ਹੁਣ।
ਇੱਕ ਕਿਹੜਾ ਸੁਣਦੀਆਂ ਨੇ ਕੁੜੀਆਂ ਹੀ ਆ।
ਓਹੋ ਬੇਬੇ, ਮੈਂ ਅੰਦਰ ਬੈਠੀ ਸੀ।
ਆਹ ਨੰਬਰ ਲਿਖ ਲੈ ਇੱਕ।
ਹਾਂ।
ਮੈਨੂੰ ਤਾਂ ਐਂ ਲੱਗਦਾ ਵੀ ਸੁੱਤੀ ਉੱਠ ਕੇ ਆਈ ਆ, ਸੁੱਤੀ ਪਈ ਹੋਵੇਂਗੀ ਅੰਦਰ।
ਚੱਲ ਕੋਈ ਨਹੀਂ,
ਲਿਆ
ਕਾਹਨੂੰ ਭਾਬੀ?
ਬੋਲ ਦੇ, ਆ ਤੇ ਫੜਾ ਦੇ ਤੇਰੀ ਭਾਬੀ ਨੂੰ।
ਮੈਨੂੰ ਦੇ ਦੇ ਕਾਪੀ ਪੈਨ, ਮੈਂ ਆਪੇ ਲਿਖ ਦਿੰਨੀ ਆ।
ਬੋਲਣਾ ਨਹੀਂ ਆਉਂਦਾ?
ਮੈਂ ਲਿਖ ਦਿੰਨੀ ਹੈਗੀ, ਪਰ ਤੈਨੂੰ ਤਾਂ ਉਹ ਅੰਗਰੇਜ਼ੀ 'ਚ ਸਮਝ ਆਊਗਾ, ਮੈਂ ਹੀ ਲਿਖ ਦੂੰਗੀ, ਫਿਰ ਕਹੇਂਗੀ ਮੈਨੂੰ ਅੰਗਰੇਜ਼ੀ 'ਚ ਲਿਖੂੰਗੀ ਤਾਂ ਪੰਜਾਬੀ 'ਚ ਬੇਬੇ ਨਾ, ਉਹੀ ਅੱਖਰ ਤਾਂ ਪੰਜਾਬੀ 'ਚ, ਫਿਰ ਇਹ ਕਹੂਗੀ ਉਹ ਕੀ ਕਹਿੰਦੇ ਨੇ ਵਨ ਟੂ 'ਚ ਸਮਝਾਉਂਦੇ ਨੇ ਇਹਨਾਂ
ਨਾ ਕੋਈ ਨਹੀਂ, ਚੱਲ ਫੜਾ ਦੇ। ਪੰਜਾਬੀ ਚ ਲਿਖਦੇ ਵੀਰ, ਪੰਜਾਬੀ ਚ।
ਕਾਹਨੂੰ, ਮੈਂ ਪੰਜਾਬੀ ਚ ਪੜ੍ਹੀ ਨਹੀਂ ਭਾਬੀ, ਕੀ ਕਰੀ ਜਾਨੀ ਐ ਤੂੰ?
ਨੂੰ।
ਬੇਬੇ, ਕਿਹਦਾ ਨੰਬਰ ਲਿਖਵਾਉਣੀ ਹੈ?
ਨੀ ਖਰਚਾ ਕਿਸੇ ਦਾ ਨਹੀਂ।
ਦੱਸ ਤਾਂ ਦੇ ਕਿਹਦਾ ਹੈ?
ਨੀ ਡਾਕਟਰ ਦਾ ਹੈ, ਤੇਰੇ ਕਿਉਂ ਦੌਰਾ ਪੈਣ ਲੱਗ ਰਿਹਾ?
ਉਹਨੂੰ ਤਾਂ ਡਾਕਟਰ ਨੂੰ ਤੁਸੀਂ ਘਰੇ ਨਹੀਂ ਵੜਨ ਦਿੰਦੇ।
ਨੀ ਮੈਂ ਤਾਂ ਆਪਦੇ ਗੋਡਿਆਂ ਦੀ ਦਵਾਈ ਫੂਕਣੀ ਹੈ।
ਕੀ ਗੱਲ ਹੋ ਗਈ ਬੇਬੇ? ਆਹ ਲਿਖਤਾ, ਆਹ ਉੱਪਰੇ ਲਿਖਤਾ, ਚੰਗਾ।
ਚੱਲ ਚੰਗਾ ਚੰਗਾ,
ਹਾਂ ਡਾਕਟਰ ਦਾ ਨਾਮ ਉਹ ਬਲਵਿੰਦਰ ਸਿੰਘ ਆ, ਉਹ ਦਵਾਈ ਵਾਲਿਆਂ ਦਾ। ਤੈਨੂੰ ਹਾਂ ਕਿਹਾ ਸੀਗਾ, ਗੱਲ ਕਰ ਲਈ ਸਾਰੀ।
ਠੀਕ ਹੈ ਠੀਕ ਹੈ ਠੀਕ ਹੈ। ਜੇ ਮੈਨੂੰ ਨਾ ਸਮਝ ਆਈ, ਲੋੜ ਪਈ ਤੈਨੂੰ ਦੁਬਾਰੇ ਬੁਲਾ ਲੂੰਗੀ ਮੈਂ।
ਹਾਂ ਹਾਂ ਆਪੇ ਸਮਝਾ ਦੀ ਉਹਨੂੰ ਸਾਰਾ ਵੀ ਫਿਰ ਗੋਡੇ ਇੱਥੋਂ ਐ ਦੁਖਦੇ ਨੇ, ਕੀ ਤਕਲੀਫ ਆ ਸਾਰੀ ਦੱਸਦੀ।
ਹਾਂ ਨਾ ਕੋਈ ਨੀ, ਕੋਈ ਨੀ ਕੋਈ ਨੀ, ਦੱਸ ਦੂੰਗਾ ਬਸ ਤੂੰ।
ਠੀਕ ਆ ਚੰਗਾ।
ਹੋਰ ਚੱਲ ਦਵਾਈ ਲਿਆਉ, ਹੁਣ ਤਾਂ ਸਾਰੇ ਲੈ ਕੇ ਦੇਖ ਲਈ, ਕੀ ਪਤਾ ਇਸੇ ਤੋਂ ਆਰਾਮ ਆ ਜੇ ਜਿਹੜੀ ਵਿਚਾਰੀ ਦੱਸ ਕੇ ਗਈ ਹੈ। ਓਹੋ, ਤੇਰਾ ਫੋਹਾ ਵੱਢੂੰਗੀ, ਤੇਰਾ ਫੋਹਾ ਨਹੀਂ ਵੱਢੂ ਤੇਰਾ। ਹਾਲੇ ਤਾਂ ਪੁੱਛਦੀ ਐ ਕੀ ਲਿਖਦੀ ਐ, ਕਿਹਦਾ ਨੰਬਰ ਲਿਖਦੀ ਐ। ਤੈਨੂੰ ਕਿਹਦਾ ਕਿਹਦਾ ਨੰਬਰ ਦੱਸਾਂ? ਤੂੰ ਮੈਨੂੰ ਦੱਸਿਆ ਤੀ ਕਿਹਦੇ ਨਾਲ ਫੋਨ ਨੰਬਰ ਤੇ ਗੱਲਾਂ ਕਰਦੀ ਤੀ? ਦੇਖ ਤਾਂ ਸਹੀ ਹੁਣ ਕੀ ਬਣਦਾ ਤੇਰੇ ਨਾਲ, ਸਾਥੋਂ ਓਹਲੇ ਰੱਖਦੀ ਐ ਹੀਰ।